ਬਜ਼ੁਰਗਾਂ ਦੀ ਇੱਕ ਕਹਾਵਤ ਹੈ ਕਿ ਪਿੰਡ ਦਾ ਮੁਹਾਂਦਰਾ ਰਹਿਣਾ ਬਹੁਤ ਜ਼ਰੂਰੀ ਹੈ, ਪਰ ਪਿੰਡ ਦੇ ਮੁਹਾਂਦਰੇ ਲਈ ਇਸ ਤੋਂ ਬਾਅਦ ਕਈ ਤਰ੍ਹਾਂ ਦੇ ਕਾਨੂੰਨ ਬਣੇ। ਲੋਕਤੰਤਰ ਨੇ ਪਹਿਰੇਦਾਰੀ ਲਈ ਆਪਣਾ ਇੱਕ ਰੰਗ ਢੰਗ ਵਿਖਾਇਆ। ਕਹਿਣ ਦਾ ਭਾਵ ਕਿ ਲੋਕਤੰਤਰ ਦੀਆਂ ਚੋਣਾਂ ਦੀ ਪ੍ਰਣਾਲੀ ਉਹ ਪਿੰਡਾਂ ਤੱਕ ਗਈ, ਜਿਹਨੂੰ ਆਮ ਤੌਰ ਤੇ ਦਿਹਾਤੀ ਚੋਣਾਂ ਜਾਂ ਜ਼ਿਲ੍ਹਾ ਪ੍ਰੀਸ਼ਦ ਪੰਚਾਇਤ ਸਮਿਤੀ ਦੀਆਂ ਚੋਣਾਂ ਕਿਹਾ ਜਾਂਦਾ ਹੈ। ਉਹ ਇੰਨੀ ਦਿਨੀ ਪੰਜਾਬ ਦੇ ਵਿੱਚ ਉਹ ਮਾਹੌਲ ਬਣਿਆ ਹੋਇਆ ਹੈ। ਨਾਮਜ਼ਦਗੀਆਂ ਦੇ ਪੱਤਰ ਦਾਖਲ ਹੋਣ ਦਾ ਮਾਮਲਾ, ਕਾਗਜ਼ ਰੱਦ ਹੋਣ ਦਾ ਮਾਮਲਾ, ਅੱਜ ਲਾਸਟ ਅਖੀਰਲਾ ਦਿਨ ਜਿਹੜੇ ਕਾਗਜ਼ ਵਾਪਸ ਲੈਣ ਦਾ ਦਿਨ ਸੀ, ਤੇ ਇਹ ਮਾਮਲਾ ਕਈ ਚਰਨਾਂ ਦੇ ਵਿੱਚੋਂ, ਕਈ ਪੜਾਆਂ ਦੇ ਵਿੱਚੋਂ ਗੁਜ਼ਰਦਾ ਅੱਗੇ ਵੱਧ ਰਿਹਾ ਹੈ। ਤੇ ਇਸ ਮਾਮਲੇ ਦੀ ਜਿੱਥੇ ਗੂੰਜ ਦੇਸ਼ ਦੀ ਪਾਰਲੀਮੈਂਟ 'ਚ ਪਈ ਹੈ, ਉੱਥੇ Punjab and Haryana High Court ਦੇ ਵਿੱਚ ਵੀ ਦਸਤਕ ਪਈ ਹੈ ਤੇ ਪੰਜਾਬ ਦੇ ਪੁਲਿਸ ਗਲਿਆਰਿਆਂ ਦੇ ਵਿੱਚ ਵੀ ਇਹ ਮਾਮਲਾ ਇੰਨੀ ਦਿਨੀ ਬੜੇ ਵੱਡੇ ਪੱਧਰ ਉੱਤੇ ਚਰਚਾ ਦੇ ਵਿੱਚ ਹੈ। ਇਹ ਸਾਰੇ ਮਾਮਲੇ ਦੇ ਵਿੱਚ ਤਾਜ਼ਾ ਤਰੀਨ ਅਪਡੇਟ ਤੇ ਇਹਦੇ ਇਰਦ ਗਿਰਦ ਹੋਰ ਬਹੁਤ ਕੁਝ। ਖੈਰ, ਦਰਸ਼ਕਾਂ ਸਨੇਹੀਆਂ ਨੂੰ ਦੱਸ ਦਈਏ ਕਿ ਇਹ ਸਾਰੇ ਪ੍ਰੋਗਰਾਮ ਲਈ ਸਾਡੇ ਨਾਲ ਖਾਸ ਤੌਰ ਤੇ ਜੁੜੇ ਹੈ ਉੱਘੇ ਰਾਜਸੀ ਮਾਹਰ, ਪ੍ਰਸਿੱਧ ਲੇਖਕ ਪ੍ਰੋਫੈਸਰ ਡਾਕਟਰ ਜਗਰੂਪ ਸਿੰਘ ਸੇਖੋਂ ਜੀ। ਸੋ ਸੇਖੋਂ ਸਾਹਿਬ, ਚੈਨਲ ਲਈ ਵਕਤ ਦਿੱਤਾ, ਤੁਹਾਡਾ ਧੰਨਵਾਦ।
ਸ਼ੁਕਰੀਆ ਜੀ।
ਡਾਕਟਰ ਸਾਹਿਬ, ਕਿਵੇਂ ਦੇਖਦੇ ਆ ਜ਼ਿਲ੍ਹਾ ਪ੍ਰੀਸ਼ਦ ਪੰਚਾਇਤ ਸਮਿਤੀ ਦੀਆਂ ਚੋਣਾਂ ਦਾ ਪੰਜਾਬ ਦੇ ਵਿਕਾਸ ਦੇ ਵਿੱਚ, ਖਾਸ ਕਰਕੇ ਦਿਹਾਤੀ ਵਿਕਾਸ ਦੇ ਵਿੱਚ ਬੜਾ ਵੱਡਾ ਰੋਲ ਹੁੰਦਾ ਹੈ, ਪਰ ਅਜੋਕੇ ਦੌਰ ਦੇ ਵਿੱਚ ਇਹਨਾਂ ਚੋਣਾਂ ਦਾ ਜਿਹੜਾ ਮਾਹੌਲ ਹੈ, ਇਹਦੇ ਉੱਤੇ ਕਈ ਤਰ੍ਹਾਂ ਦੇ ਬੜੇ ਵੱਡੇ ਸਵਾਲ ਜਿਹੜੇ ਖੜੇ ਆਪਾਂ ਵੇਖ ਸਕਦੇ ਹਾਂ। ਇਹਨਾਂ ਸਵਾਲਾਂ ਦੇ ਇਰਦ ਗਿਰਦ ਡਾਕਟਰ ਸਾਹਿਬ।
ਇਸ ਵੇਲੇ ਪੰਜਾਬ ਦੇ ਵਿੱਚ ਪੰਚਾਇਤਾਂ ਦੀਆਂ, ਬਲਾਕ ਸਮਿਤੀ ਦੀਆਂ, ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਤੇ ਪੰਜਾਬ ਦੀ ਜਿਹੜੀ ਰਹਿੰਦ ਖੂੰਹਦ ਹੈਗੀ ਆ, ਉਹਦੇ ਵਾਸਤੇ ਵੀ ਤਬਾਹੀ ਦਾ ਇੱਕ ਬਹੁਤ ਵੱਡਾ ਕਾਰਨ ਬਣਿਆ ਪਿਆ, ਜਿਸ ਕਿਸਮ ਦੀ ਰਾਜਨੀਤੀ ਉਹਦੇ ਵਿੱਚੋਂ ਉਤਪਤ ਹੋ ਰਹੀ ਆ।
ਜੀ।
ਔਰ ਇਹ ਪਿਛਲੇ ਲੰਮੇ ਸਮੇਂ ਤੋਂ ਚੱਲ ਰਿਹਾ, ਇਹ ਨਹੀਂ ਵੀ ਅੱਜ ਸ਼ੁਰੂ ਹੋਇਆ। ਇਹਨਾਂ ਨੇ ਤੇ ਸਿਰਫ ਦੋ ਕਦਮ ਪਹਿਲਿਆਂ ਨਾਲੋਂ, ਅਕਾਲੀਆਂ ਨਾਲੋਂ, ਕਾਂਗਰਸੀਆਂ ਨਾਲੋਂ ਦੋ ਕਦਮ ਹੀ ਅਗਲੇ ਪਾਸੇ ਵਾਲੀ ਗਏ ਆ, ਉਹਨੂੰ ਠੀਕ ਕਰਨ ਦੀ ਬਜਾਏ।
ਜੀ।
ਮਹਾਤਮਾ ਗਾਂਧੀ ਨੇ ਕਿਹਾ ਸੀਗਾ ਕਿ ਦੇਸ਼ ਪਿੰਡਾਂ 'ਚ ਵਸਦਾ। ਉਹਦਾ ਕਾਰਨ ਇਹ ਸੀਗਾ ਕਿ ਜਦੋਂ ਦੇਸ਼ ਆਜ਼ਾਦ ਹੋਇਆ ਸੀ ਤੇ ਤਕਰੀਬਨ 88% ਜਿਹੜੀ ਆਬਾਦੀ ਸੀਗੀ ਉਹ ਪਿੰਡਾਂ ਦੇ ਵਿੱਚ ਰਹਿੰਦੀ ਸੀ। ਫਿਰ ਉਸ ਸਮੇਂ ਦੇ ਸੀਗਾ ਪਿੰਡਾਂ ਦੇ ਵਿੱਚ ਰਹਿਣ ਵਾਲੇ ਲੋਕ ਜਿਹੜੇ ਸੀ, ਅਨਪੜ੍ਹਤਾ ਜ਼ਿਆਦਾ ਸੀਗੀ, ਹੋਰ ਬਹੁਤ ਸਾਰੀਆਂ ਇਸ ਕਿਸਮ ਦੀਆਂ ਅਲਾਮਤਾਂ ਸੀਗੀਆਂ। ਤੇ ਅਸੀਂ ਦੇਸ਼ ਦੇ ਵਿੱਚ ਇੱਕ ਨਵਾਂ ਪਾਰਲੀਮੈਂਟਰੀ ਨਿਜ਼ਾਮ ਜਿਹੜਾ ਵੈਸਟਮਿੰਸਟਰ ਸਿਸਟਮ ਸੀ, ਅਡਾਪਟ ਕਰ ਲਿਆ। ਲੋਕਾਂ ਨੂੰ ਉਹਦੀ ਤਾਂ ਭਾਵੇਂ ਬਹੁਤ ਜ਼ਿਆਦਾ ਸਮਝ ਨਹੀਂ ਸੀ, ਪਰ ਅਸੀਂ ਪੰਚਾਇਤੀ ਰਾਜ ਜਿਹੜਾ ਹੈਗਾ ਸੀਗਾ ਉਹ ਨਿਜ਼ਾਮ ਜਿਹੜਾ ਸੀਗਾ ਉਹਨੂੰ 50s ਦੇ ਵਿੱਚ ਸ਼ੁਰੂ ਕਰ ਲਿਆ। ਤੁਹਾਨੂੰ ਯਾਦ ਹੋਵੇ ਸ਼ਾਇਦ ਸਭ ਤੋਂ ਪਹਿਲਾਂ ਰਾਜਸਥਾਨ ਸੀਗਾ, ਜਿਹੜੀਆਂ ਆਪਣਾ ਉਹਨੇ ਲਾਗੂ ਕੀਤਾ ਸੀ। ਬਲਵੰਤ ਰਾਏ ਮਹਿਤਾ ਕਮੇਟੀ ਬਣੀ ਸੀ, ਇੱਕ ਹੋਰ ਮਹਿਤਾ ਕਮੇਟੀ ਬਣੀ ਸੀ। ਉਸ ਤੋਂ ਬਾਅਦ ਫਿਰ ਲਗਾਤਾਰ ਇਹਨੂੰ ਸੁਧਾਰ ਵਾਸਤੇ ਜਿਹੜੇ ਜਿਹੜੇ ਹੈਗੇ ਆ ਬਹੁਤ ਸਾਰੀਆਂ ਕਮੇਟੀਆਂ, ਬਹੁਤ ਸਾਰੇ ਕਮਿਸ਼ਨ ਬਣੇ, ਤੇ ਅਲਟੀਮੇਟਲੀ 73rd amendment ਜਿਹੜੀ ਸੀਗੀ ਉਹ 1991-92 ਦੇ ਵਿੱਚ ਹੋਈ ਔਰ ਪੰਜਾਬ 'ਚ ਪਹਿਲੀ ਵਾਰੀ ਜਿਹੜਾ 1993 ਦੇ ਵਿੱਚ ਪੰਚਾਇਤਾਂ ਦੀਆਂ ਜਿਹੜੀਆਂ ਚੋਣਾਂ ਸੀਗੀਆਂ ਉਹ 73rd amendment ਦੇ ਵਿੱਚ ਹੋਈਆਂ, ਜਿਹਦੇ 'ਚ ਪੰਚਾਇਤ ਵੀ ਆ, ਬਲਾਕ ਸਮਿਤੀ ਵੀ ਆ, ਜ਼ਿਲ੍ਹਾ ਪ੍ਰੀਸ਼ਦ।
ਹੂੰ
ਇਹਨੂੰ 3 ਟੀਅਰ ਸਿਸਟਮ ਕਹਿੰਦੇ ਆ।
ਹੂੰ ਹੂੰ ਜੀ।
ਇਹਦਾ ਮੇਨ ਮਕਸਦ ਉਸ ਸਮੇਂ ਹੁੰਦਾ ਸੀ ਵੀ ਲੋਕਾਂ ਨੂੰ ਭਾਵੇਂ ਰਾਜਨੀਤਿਕ ਚੇਤਨਤਾ ਜਿਹੜੀ ਹੈਗੀ ਉਹ ਦੇਸ਼ ਦੀ ਜਿਹੜੀ ਹੈਗੀ ਰਾਜਨੀਤੀ ਬਾਰੇ ਉਨੀ ਜ਼ਿਆਦਾ ਨਹੀਂ ਹੈਗੀ, ਜਾਂ ਜਿਹੜੀ ਆਪਣੇ ਰਾਜ ਦੀ ਜਿਹੜੀ ਰਾਜਨੀਤੀ ਆ, ਕਿਸ ਤਰੀਕੇ ਨਾਲ ਉੱਥੇ ਕਾਨੂੰਨ ਬਣਦੇ ਆ, ਕਿਸ ਤਰੀਕੇ ਨਾਲ ਲੋਕੀ ਚੰਗੇ ਲੋਕ ਚੁਣੇ ਜਾ ਸਕਦੇ ਆ, ਪਰ ਉਹਨਾਂ ਨੂੰ ਘੱਟੋ ਘੱਟ ਪਿੰਡਾਂ ਦੇ ਵਿੱਚ ਜਿੱਥੇ ਉਹ ਰਹਿੰਦੇ ਆ ਉੱਥੇ ਪਤਾ ਵਾ ਵੀ ਉਹਨਾਂ ਦੀਆਂ ਲੋੜਾਂ ਕੀ ਹੈਗੀਆਂ ਵਾ, ਕਿਹੜੇ ਚੰਗੇ ਬੰਦੇ ਆ, ਕਿਹੜੇ ਚੁਣੇ ਜਾ ਸਕਦੇ ਆ, ਕਿਹੜੇ ਪਿੰਡ ਦਾ ਭਲਾ ਕਰ ਸਕਦੇ ਆ ਜਾਂ ਕਿਹੜੇ ਪਿੰਡ ਨੂੰ ਨੁਕਸਾਨ ਕਰਦੇ।
ਹੂੰ
ਤਾਂ ਇਸ ਤਰੀਕੇ ਦੇ ਨਾਲ ਇਹ ਜਿਹੜਾ ਪੰਚਾਇਤੀ ਰਾਜ ਸਿਸਟਮ ਇੱਥੇ ਲਿਆਂਦਾ ਗਿਆ, ਉਹਦਾ ਸਭ ਤੋਂ ਮੁੱਖ ਕਾਰਨ ਇਹ ਸੀ ਵੀ ਲੋਕਾਂ 'ਚ ਰਾਜਨੀਤਿਕ ਚੇਤਨਤਾ ਲਿਆਂਦੀ ਜਾਵੇ, ਲੋਕਾਂ ਨੂੰ ਜਿਹੜਾ ਹੈਗਾ ਸੀਗਾ ਇਹਨਾਂ ਸੰਸਥਾਵਾਂ ਦੇ ਨਾਲ ਜੋੜਿਆ ਜਾਵੇ, ਕਿ ਇਹਨੂੰ ਰੀੜ੍ਹ ਦੀ ਹੱਡੀ ਕਹਿੰਦੇ ਆ ਦੇਸ਼ ਦੀ ਰਾਜਨੀਤੀ ਦੀ, ਦੇਸ਼ ਦੀ ਜਿਹੜੀ ਹੈਗੀ ਤੁਹਾਡੀ ਜਿਹੜੀ ਸ਼ਾਸਨ ਪ੍ਰਣਾਲੀ ਹੈ ਜਾਂ ਦੇਸ਼ ਦੇ ਵਿੱਚ ਜਿਹੜੀ ਪਾਰਲੀਮੈਂਟਰੀ ਨਿਜ਼ਾਮ, ਉਹਦੀ ਰੀੜ੍ਹ ਦੀ ਹੱਡੀ ਹੈ, ਕਿਉਂਕਿ ਇਹਨੂੰ ਗਰਾਸ ਰੂਟ ਲੈਵਲ ਕਹਿੰਦੇ ਆ।
ਹੂੰ ਜੀ। ਹੂੰ
ਗਰਾਸ ਰੂਟ ਹੁੰਦਾ ਜਿਹੜੀ ਜੜ੍ਹ ਦੇ ਉੱਤੇ ਜਿਹੜੀ ਹੈਗੀ ਆ ਉਹ ਰਾਜਨੀਤੀ ਨੂੰ ਅੱਗੇ ਲੈ ਕੇ ਚੱਲਦੀਆਂ ਵਾ।
ਹੂੰ ਹੂੰ ਜੀ।
ਪਰ ਅਨਫੋਰਚੂਨੇਟ ਪਾਰਟ ਇਹ ਹੈਗਾ ਕਿ 73rd amendment ਵੀ ਬਣ ਗਈ, ਜਿਹਦੇ ਵਿੱਚੋਂ ਬਹੁਤ ਸਾਰੀਆਂ ਲਿਆਂਦੀਆਂ ਸੀਗੀਆਂ, ਰਿਜ਼ਰਵੇਸ਼ਨ ਵੀ ਹੋ ਗਈ, 50% ਵਿਮਨ ਦੀ ਰਿਜ਼ਰਵੇਸ਼ਨ ਹੋ ਗਈ ਪੰਚਾਇਤਾਂ ਦੇ ਵਿੱਚ, ਇਸੇ ਤਰੀਕੇ ਨਾਲ ਉੱਪਰਲੇ ਪਾਸੇ ਵੱਲ ਹੋ ਗਈ। ਇਹ ਵੀ ਹੋ ਗਿਆ ਵੀ ਇਹਨਾਂ ਨੂੰ ਜਿਹੜੀ ਇਲੈਕਸ਼ਨ ਜਿਹੜੀ ਹਰ 5 ਸਾਲ ਬਾਅਦ ਜਿਹੜੀ ਹੋਣੀ ਜ਼ਰੂਰੀ ਹੋ ਗਈ। ਔਰ ਇਹਦੇ ਨਾਲ ਨਾਲ ਇਹ ਸੀ ਵੀ ਸਟੇਟਾਂ ਜਿਹੜੀਆਂ ਵਾ ਜਿਹੜੀ ਹੈਗੀ ਉਹ ਜਿਹੜੀ ਖਾਸ ਕਰਕੇ ਡੀਸੈਂਟਰਲਾਈਜੇਸ਼ਨ ਕਰੂਗੀ, ਇਹਨਾਂ ਨੂੰ ਪੰਚਾਇਤਾਂ ਨੂੰ ਅਧਿਕਾਰ ਦਊਗੀ, ਇਹਨਾਂ ਨੂੰ ਫੰਡ ਦਊਗੀ, ਤਾਂ ਕਿ ਆਪਣੇ ਤਰ੍ਹਾਂ ਪੈਰਾਂ ਤੇ ਖੜੀਆਂ ਹੋ ਜਾਣ ਤੇ ਆਪਣੇ ਜਿਹੜੇ ਖਾਸ ਕਰਕੇ ਪਿੰਡਾਂ ਦੇ ਜਾਂ ਬਲਾਕ ਦੇ ਵਿੱਚ ਜਾਂ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਜਿਹੜੇ ਜਿਹੜੇ ਮਸਲੇ ਹੈਗੇ ਉਹਨੂੰ ਉਸ ਤਰੀਕੇ ਨਾਲ ਰਿਜ਼ੋਲਵ ਕਰ ਸਕਣ ਔਰ ਬਿਊਰੋਕ੍ਰੇਸੀ ਨੂੰ ਨੱਥ ਪੈ ਸਕੇ।
ਹੂੰ ਜੀ। ਹੂੰ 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 ਹੂੰ
ਕੁਝ ਸਟੇਟਾਂ ਨੇ ਬਹੁਤ ਵੱਡਾ ਹੰਭਲਾ ਮਾਰਿਆ, ਜਿਨ੍ਹਾਂ ਚੋਂ ਕੇਰਲਾ ਵੀ ਹੈਗਾ ਵਾ, ਜਿਨ੍ਹਾਂ ਚੋਂ ਵੈਸਟ ਬੰਗਾਲ ਵੀ ਹੈ, ਜਿਨ੍ਹਾਂ ਚੋਂ ਕਰਨਾਟਕਾ ਵੀ ਹੈ, ਜਿਨ੍ਹਾਂ ਚੋਂ ਤਾਮਿਲਨਾਡੂ ਵੀ ਹੈ। ਇਹ ਸਟੇਟਾਂ ਨੇ ਕਾਫੀ ਉੱਥੇ ਡੀਸੈਂਟਰਲਾਈਜੇਸ਼ਨ ਕੀਤੀ। ਤੁਸੀਂ ਉਹਨਾਂ ਦੀ ਪੰਚਾਇਤਾਂ ਦਾ, ਜ਼ਿਲ੍ਹਾ ਪ੍ਰੀਸ਼ਦ ਦਾ ਜਾਂ ਬਲਾਕ ਸਮਿਤੀਆਂ ਦੀ ਜਿਹੜੀ ਵਰਕਿੰਗ ਹੈਗੀ ਉਹ ਬਹੁਤ ਜ਼ਿਆਦਾ ਜਿਹੜੀ ਹੈਗੀ ਫਰਕ ਹੈਗੀ। ਉਹਨਾਂ ਸਟੇਟਾਂ 'ਚ ਵੀ ਠੀਕ ਆ, ਪਰ ਪੰਜਾਬ ਦੇ ਵਿੱਚ ਤਾਂ ਬਿਲਕੁਲ ਇਸ ਸਮੇਂ ਤਾਂ ਬਿਲਕੁਲ ਭੱਠਾ ਬਹਿ ਗਿਆ, ਕਿਉਂਕਿ ਪੰਜਾਬ ਪਿਛਲੇ ਲੰਮੇ ਸਮੇਂ ਤੋਂ ਅਸੀਂ ਦੇਖ ਰਹੇ ਹਾਂ, ਅਕਾਲੀ ਵੀ ਇਹ ਕਰਦੇ ਸੀ, ਕਾਂਗਰਸੀ ਵੀ ਇਹ ਕਰਦੇ ਸੀ, ਧੱਕਾਸ਼ਾਹੀ ਇਹ ਕਰਦੇ ਸੀਗੇ।
ਹੂੰ ਜੀ।
ਔਰ ਇਹ ਇਸ ਵੇਲੇ ਜਿਹੜੀਆਂ ਪੰਚਾਇਤ ਦੀਆਂ ਚੋਣਾਂ ਹੈਗੀਆਂ, ਇਹ ਪਿੰਡਾਂ ਦੇ ਵਿੱਚ ਦੁਸ਼ਮਣੀ ਦਾ ਇੱਕ ਬਹੁਤ ਵੱਡਾ ਕਾਰਨ ਬਣ ਗਿਆ, ਬਹੁਤ ਵੱਡੇ ਖਰਚੇ ਦਾ ਕਾਰਨ ਬਣ ਗਿਆ, ਬਹੁਤ ਵੱਡਾ ਜਿਹੜਾ ਇਹਦੇ ਨਾਲ ਹੈਗਾ ਕਿ ਰਾਜਸੀ ਸੰਕਟ ਪੈਦਾ ਹੋ ਰਿਹਾ।
ਹੂੰ
ਲੋਕਾਂ ਨੂੰ ਸਿਆਣੇ ਬਣਾਉਣ ਦੀ ਥਾਂ ਤੇ ਲੋਕਾਂ ਨੂੰ ਧੜਿਆਂ 'ਚ ਵੰਡਿਆ ਜਾ ਰਿਹਾ ਹੈ। ਔਰ ਖਾਸ ਕਰਕੇ ਇਸ ਸਰਕਾਰ ਤੋਂ ਤੇ ਆਸ ਸੀ ਲੋਕਾਂ ਨੂੰ ਵੀ ਇਹ ਉਹਨੂੰ ਮੋੜਾ ਪਾਊਗੀ, ਜੋ ਅਕਾਲੀਆਂ ਨੇ ਕਾਂਗਰਸੀ ਕਰਦੇ ਰਹੇ ਆ ਵੀ ਉਹਦੇ ਤੋਂ ਇਹ ਮੋੜਾ ਪਾਊਗੀ। ਲੋਕਾਂ ਨੂੰ ਹੱਕ ਦਿੱਤਾ ਜਾਊਗਾ, ਜਿਹਨੇ ਉਹਨੇ ਆਪਣੇ ਨੇ ਸਰਪੰਚ ਚੁਣਨਾ ਸਰਪੰਚ ਚੁਣ ਲਏ, ਬਲਾਕ ਸਮਿਤੀ ਦਾ ਮੈਂਬਰ ਜਿਹਨੂੰ ਚੁਣਨਾ ਉਹ ਚੁਣ ਲਵੇ, ਜ਼ਿਲ੍ਹਾ ਪ੍ਰੀਸ਼ਦ ਦਾ ਜਿਹੜਾ ਚੁਣਨਾ ਉਹਨੂੰ ਚੁਣ ਲਵੇ, ਉਹਨਾਂ ਲੋਕਾਂ ਨੂੰ ਰਾਈਟ ਦਿੱਤਾ ਜਾਵੇ।
ਹੂੰ ਹੂੰ ਜੀ।
ਪਰ ਹੋ ਕੀ ਰਿਹਾ ਕਿ ਇਹਦੇ ਵਿੱਚ ਤਾਂ ਮੇਰੇ ਖਿਆਲ ਜਿੰਨਾ ਹੁਣ ਕੰਮ ਗਰਕ ਗਿਆ ਵਾ ਔਰ ਜਿੰਨਾ ਮਤਲਬ ਥੱਲੇ ਲੱਗ ਗਿਆ ਵਾ, ਤਾਂ ਇਹ ਚੋਣਾਂ ਤੋਂ ਇਸ ਵੇਲੇ ਲੋਕਾਂ ਵਾਸਤੇ ਵੀ ਬਹੁਤ ਵੱਡੀ ਸਮੱਸਿਆ ਬਣ ਗਈ। ਔਰ ਜਿਸ ਤਰੀਕੇ ਨਾਲ ਚੋਣਾਂ 'ਚ ਧੱਕੇਸ਼ਾਹੀ ਹੋ ਰਹੀ ਆ, ਜਿਸ ਤਰੀਕੇ ਦੇ ਨਾਲ ਤੁਸੀਂ ਦੇਖਿਆ ਕਿ ਲੋਕਾਂ ਦੀਆਂ ਪੱਗਾਂ ਲੱਥ ਰਹੀਆਂ, ਹੋ ਕੀ ਰਿਹਾ ਕਿ ਜਿਹੜੇ ਬੰਦੇ ਪਹਿਲੋਂ ਅਕਾਲੀਆਂ ਦੇ ਨਾਲ ਸੀ, ਕਾਂਗਰਸੀਆਂ ਦੇ ਨਾਲ ਸੀ, ਉਹ ਸਾਰੇ ਹੁਣ ਇਹਨਾਂ ਵਾਲੇ ਪਾਸੇ ਲੱਗ ਗਏ।
ਹੂੰ
ਉਸ ਕਿਸਮ ਦੀ ਗੁੰਡਾਗਰਦੀ, ਉਸ ਕਿਸਮ ਦੀ ਧੱਕੇਸ਼ਾਹੀ ਜਿਹੜੀ ਆ ਉਹ ਕੰਟੀਨਿਊਸਲੀ ਚੱਲੀ ਜਾਂਦੀ। ਲੋਕ ਵਿਚਾਰੇ ਜਿਹੜੇ ਆਮ ਲੋਕ ਹੈਗੇ ਆ, ਉਹ ਚੁੱਪ ਕਰਕੇ ਇੱਕ ਮੂਕ ਦਰਸ਼ਕ ਬਣੇ ਆ ਵੀ ਹੋ ਕੀ ਰਿਹਾ ਵਾ, ਵੀ ਵੋਟਾਂ ਪੈਣੀਆਂ, ਜੇ ਪਾ ਦੋ ਤਾਂ ਵੀ ਕੋਈ ਫਰਕ ਨਹੀਂ ਪੈਂਦਾ, ਨਾ ਪਾਓ ਤਾਂ ਵੀ ਫਰਕ ਨਹੀਂ ਪੈਂਦਾ। ਜਿਹੜੇ ਪਿਛਲੀ ਵਾਰੀ ਜਿੱਤੇ ਸੀ ਉਹ ਸਾਰੇ ਦੇ ਸਾਰੇ ਜਿਹੜੇ ਉਹ ਹੁਣ ਇਹਨਾਂ ਵਾਲੇ ਪਾਸੇ ਲਾ ਗਏ। ਤੁਸੀਂ ਵੇਖੋ ਮਿਊਨਿਸਪਲ ਕਾਰਪੋਰੇਸ਼ਨਾਂ ਦੇ ਵਿੱਚ ਜਿਹੜੇ ਮੇਅਰ ਹੁੰਦੇ ਸੀ ਜਾਂ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਸੀ, ਜਿਹੜੇ ਅਕਾਲੀ ਕਾਂਗਰਸੀ ਸੀ, ਸਾਰੇ ਆਮ ਆਦਮੀ ਪਾਰਟੀ 'ਚ ਆ ਗਏ। ਕੱਲ੍ਹ ਨੂੰ ਆਮ ਆਦਮੀ ਪਾਰਟੀ ਦਾ ਸੂਰਜ ਡੁੱਬ ਗਿਆ ਤੇ ਇਹ ਫਿਰ ਦੂਸਰੇ ਪਾਸੇ ਤੁਰ ਪੈਣਗੇ। ਇਹੀ ਵੱਡੀ ਤਰਾਸਦੀ ਹੈ। ਇਸ ਕਰਕੇ ਇਹ ਚੋਣਾਂ ਜਿਹੜੀਆਂ ਹੈਗੀਆਂ, ਮੈਨੂੰ ਲੱਗਦਾ ਵੀ ਜਿਸ ਮਕਸਦ ਲਈ ਇਹ ਸੰਸਥਾਵਾਂ ਬਣਾਈਆਂ ਗਈਆਂ ਸੀ ਜਾਂ ਜਿਸ ਮਕਸਦ ਲਈ ਇਹ ਚੋਣਾਂ ਹੋਣੀਆਂ ਚਾਹੀਦੀਆਂ ਸੀਗੀਆਂ, ਉਹਨੂੰ ਪੂਰਾ ਤਾਂ ਕੀ ਕਰਨਾ ਵਾ, ਇਹ ਬਿਲਕੁਲ ਉਲਟੇ ਪਾਸੇ ਵੱਲ, ਤਬਾਹੀ ਵਾਲੇ ਪਾਸੇ ਵੱਲ ਜਿਹੜਾ ਇਹ ਨਿਜ਼ਾਮ ਸਾਰਾ ਲਿਜਾ ਰਿਹਾ ਔਰ ਅਲਟੀਮੇਟਲੀ ਪੰਜਾਬ ਨੂੰ ਹੋਰ ਡੂੰਘੀ ਖੱਡ ਦੇ ਵਿੱਚ ਰਾਜਨੀਤਿਕ ਤੌਰ ਦੇ ਉੱਤੇ, ਸਮਾਜਿਕ ਤੌਰ ਦੇ ਉੱਤੇ ਜਾਂ ਆਰਥਿਕ ਤੌਰ ਤੇ ਹੋਰ ਥੱਲੇ ਸੁੱਟ ਰਿਹਾ।
ਹੂੰ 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 ਜੀ ਜੀ ਜੀ। ਖੈਰ ਡਾਕਟਰ ਸਾਹਿਬ, ਤੁਸੀਂ ਕਿਹਾ ਕਿ ਦੁਸ਼ਮਣੀ ਦਾ ਕਾਰਨ ਵਜ੍ਹਾ ਇਹ ਚੋਣਾਂ ਬਣ ਕੇ ਸਾਹਮਣੇ ਆ ਰਹੀਆਂ ਨੇ। ਖੈਰ ਜਿਹੜਾ ਮਕਸਦ ਸੀ, ਮਕਸਦ ਤੋਂ ਬਹੁਤ ਦੂਰ ਹਟ ਕੇ ਇਹ ਸਾਰਾ ਜਿਹੜਾ ਨਿਜ਼ਾਮ ਬਣ ਕੇ ਸਾਹਮਣੇ ਆ ਰਿਹਾ ਤੇ ਸਿਆਸੀ ਧਿਰਾਂ ਵੀ ਇੱਕ ਦੂਜੇ ਤੇ ਬਹੁਤ ਵੱਡੇ ਇਲਜ਼ਾਮਬਾਜ਼ੀ ਇੰਨੀ ਦਿਨੀ ਜਿਹੜੀ ਮੋਟੇ ਪੱਧਰ ਉੱਤੇ ਚੱਲ ਰਹੀ ਹੈ ਤੇ ਸਿਆਸੀ ਧਿਰਾਂ ਦਾ ਪੁਲਿਸ ਤੰਤਰ ਨਾਲ ਵੀ ਇਲਜ਼ਾਮਬਾਜ਼ੀ ਦਾ ਜਿਹੜਾ ਮਾਹੌਲ ਹੈ, ਇਹ ਪਹਿਲੀ ਵਾਰ ਵੇਖਣ ਨੂੰ ਮਿਲ ਰਿਹਾ, ਖਾਸ ਕਰਕੇ ਪਟਿਆਲਾ ਪੁਲਿਸ ਤੇ ਸ਼੍ਰੋਮਣੀ ਅਕਾਲੀ ਦਲ ਇਹਨਾਂ ਦੇ ਵਿੱਚ। ਜੀ।
ਨਹੀਂ, ਦੇਖੋ, ਇਹ ਆਮ ਤੌਰ ਤੇ ਅਸੀਂ ਵੀ ਪਾਰਟੀ ਲੈਸ ਹੋਣੀ ਚਾਹੀਦੀਆਂ। ਇਹ ਜਿਹੜੀਆਂ ਸੰਸਥਾਵਾਂ ਹੈਗੀਆਂ ਵਾ, ਇਹਦੇ ਚ ਪਾਰਟੀਬਾਜ਼ੀ, ਧੜੇਬੰਦੀ ਨਹੀਂ ਹੋਣੀ ਚਾਹੀਦੀ। ਔਰ ਪਹਿਲਾਂ ਹੁੰਦਾ ਵੀ ਇਦਾਂ ਸੀਗਾ, ਹੁਣ ਤਾਂ ਬਿਲਕੁਲ ਪਾਰਟੀ ਵਿੱਚ ਆ ਗਈ। ਭਾਵੇਂ ਅੱਗੇ ਸਿੱਧੇ ਤੌਰ ਤੇ ਹੁੰਦਾ ਸੀ ਵੀ ਬੰਦੇ ਖੜੇ ਕਰ ਦਿੰਦੇ ਸੀ, ਉਹਦੇ ਨਾਲ ਚਲੇ ਜਾਂਦੇ ਸੀ, ਪਰ ਹੁਣ ਤਾਂ ਬਿਲਕੁਲ ਤੁਸੀਂ ਧਿਰ ਬਣ ਕੇ ਉਹਦੇ ਵਿੱਚੋਂ ਜਿਹੜੀ ਇਲੈਕਸ਼ਨ ਲੜ ਰਹੇ। ਜਦੋਂ ਤੁਸੀਂ ਇਸ ਲੈਵਲ ਦੇ ਉੱਤੇ, ਕਿਉਂਕਿ ਪੰਜਾਬ ਦੇ ਵਿੱਚ ਧੜੇਬੰਦੀ ਜਿਹੜੀ ਹੈਗੀ ਹੈ ਬਹੁਤ ਖਤਰਨਾਕ ਆ। ਆਪਾਂ ਦੇਖਦੇ ਹਾਂ ਕਿਸ ਤਰੀਕੇ ਦੇ ਨਾਲ ਵਾਇਲੈਂਸ ਵੀ ਹੁੰਦੀ ਆ, ਕਿਸ ਤਰੀਕੇ ਨਾਲ ਮਨੁੱਖਾਂ ਦਾ ਨੁਕਸਾਨ ਵੀ ਹੁੰਦਾ ਵਾ, ਜਾਂ ਕਿਸ ਤਰੀਕੇ ਨਾਲ ਪ੍ਰਾਪਰਟੀ ਦਾ ਨੁਕਸਾਨ ਵੀ ਹੁੰਦਾ, ਜਾਂ ਕਿਸ ਤਰੀਕੇ ਨਾਲ ਪੁਲਿਸ ਦੇ ਕੇਸ ਵੀ ਬਣਦੇ ਆ, ਜਾਂ ਕਿਸ ਤਰੀਕੇ ਨਾਲ ਲੋਕੀ ਅਦਾਲਤਾਂ ਦੇ ਵਿੱਚ ਧੱਕੇ ਖਾਂਦੇ ਫਿਰਦੇ ਆ, ਜਾਂ ਕਿਸ ਤਰੀਕੇ ਦੇ ਨਾਲ ਜਿਹੜਾ ਦੂਸਰੇ ਨੂੰ ਜਿਹੜਾ ਹੈਗਾ ਉਹ ਅੱਗੇ ਲਾਉਣ ਵਾਲੇ ਪਾਸੇ ਤੁਰੇ ਫਿਰਦੇ ਹੁੰਦੇ ਆ। ਔਰ ਉਹਦੀ ਤੁਸੀਂ ਦੇਖੋ ਨਾ ਬੋਲੀ ਉਹਦੇ ਵਿੱਚੋਂ ਉਹੀ ਨਿਕਲਦੀ ਆ। ਅਕਾਲੀ ਕਹਿੰਦੇ ਆ ਲੈਣ ਦਿਓ ਇੱਕ ਸਾਲ ਨੂੰ ਸਾਡਾ ਰਾਜ ਆ ਲੈਣ ਦਿਓ, ਸਾਡਾ ਰਾਜ ਆਊਗਾ ਅਸੀਂ ਵੀ ਧੱਕਾ ਕਰਾਂਗੇ। ਕਾਂਗਰਸੀ ਕਹਿੰਦੇ ਸਾਡਾ ਰਾਜ ਆਊ ਅਸੀਂ ਵੀ ਧੱਕਾ ਕਰਾਂਗੇ। ਬੀਜੇਪੀ ਵਾਲੇ ਕਹਿੰਦੇ ਸਾਡਾ ਆਜੂ। ਮਤਲਬ ਇਹ ਇਹਨਾਂ ਦੀ ਆਪਣੀ ਜਿਹੜੀ ਜਿਸ ਮਕਸਦ ਲਈ ਇਹ ਸੰਸਥਾਵਾਂ ਬਣੀਆਂ ਸੀ, ਉਹ ਮਕਸਦ ਕਿੱਥੇ ਹੈ? ਦੂਸਰੀ ਗੱਲ ਹੈਗੀ ਕਿ ਪੁਲਿਸ ਇੱਕ ਬਹੁਤ ਵੱਡਾ ਇੰਸਟਰੂਮੈਂਟ ਬਣ ਗਿਆ। ਸਭ ਤੋਂ ਅਨਫੋਰਚੂਨੇਟ ਪਾਰਟ ਹੈਗਾ ਸਾਡੇ ਨਿਜ਼ਾਮ ਲਈ, ਸਾਰਾ ਕੁਝ ਪੁਲਿਸ ਤੰਤਰ ਤੇ ਛੱਡ ਦਿੱਤਾ।
ਹੂੰ ਹੂੰ
ਇਹਦਾ ਮਤਲਬ ਹੈਗਾ ਕਿ ਜਿਹੜੇ ਖਾਸ ਕਰਕੇ ਨੁਮਾਇੰਦੇ ਹੈਗੇ ਆ ਜਾਂ ਜਿਹੜੇ ਸਰਕਾਰਾਂ 'ਚ ਰਾਜਨੀਤਿਕ ਲੋਕਾਂ ਦੇ ਚੁਣੇ ਨੁਮਾਇੰਦੇ ਆ, ਇਹਨਾਂ ਦੇ ਪੱਲੇ ਕੱਖ ਨਹੀਂ ਗਾ, ਇਹਨਾਂ ਨੂੰ ਕੌਨਫੀਡੈਂਸ ਨਹੀਂ ਹੈਗਾ, ਇਹਨਾਂ ਨੂੰ ਕੋਈ ਵੀ ਥੋੜ੍ਹੀ ਬਹੁਤੀ ਜਿਹੜੀ ਰਾਜਨੀਤਿਕ ਅਕਲ ਵਾਲੀ ਗੱਲ ਜਿਹੜੀ ਉਹ ਨਹੀਂ ਹੈਗੀ ਕੋਈ। ਇਹਨਾਂ ਨੂੰ ਇਹ ਪੰਜਾਬ ਦੇ ਭਲੇ ਨੂੰ ਕਿੱਦਾਂ ਕਿੱਦਾਂ ਲਿਆਂਦਾ ਜਾ ਸਕਦਾ। ਪੁਲਿਸ ਥੋੜ੍ਹੀ ਹਰ ਥਾਂ ਹੋਊਗੀ। ਜਿਹੜਾ ਮਿਸਯੂਜ਼ ਆਫ ਪੁਲਿਸ ਹੈਗਾ ਵਾ, ਉਹਦੇ ਨਾਲ ਹੋਰ ਸਮੱਸਿਆ ਪੈਦਾ ਹੁੰਦੀ ਆ। ਉਹ ਧੱਕਾ ਕਰਦੇ ਆ, ਅਕਾਲੀਆਂ ਵਾਲੇ ਵੀ ਧੱਕਾ ਕਰਦੇ ਰਹੇ, ਕਾਂਗਰਸ ਵਾਲੇ ਵੀ ਧੱਕਾ ਕਰਦੇ ਰਹੇ। ਇਹ ਤਾਂ ਹੁਣ ਅਗਲੇ ਪਾਸੇ ਵੱਲ ਫੇਰ ਅਗਲੇ ਪਾਸੇ ਚੱਲ ਗਏ, ਜੋ ਪਟਿਆਲੇ 'ਚ ਹੋਇਆ। ਮੈਨੂੰ ਕਈ ਵਾਰੀ ਸਮਝ ਨਹੀਂ ਆਉਂਦੀ ਵੀ ਪਟਿਆਲਾ ਤੁਹਾਡਾ ਸ਼ਹਿਰ, ਅਸੀਂ ਤਾਂ ਕਹਿੰਦੇ ਹਾਂ ਬਹੁਤ ਸਿਆਣਾ। ਪਹਿਲੋਂ ਇੱਕ ਵਾਰੀ ਮੈਨੂੰ ਪਤਾ ਕਿ ਅਕਾਲੀਆਂ ਕਿ ਕਾਂਗਰਸੀਆਂ ਦੇ ਰਾਜ ਦੇ ਵਿੱਚ ਵੀ ਸਾਰੀਆਂ ਦੀਆਂ ਸਾਰੀਆਂ ਜਿਹੜੇ ਹੈਗੇ ਸੀ ਉਹ ਜਿਹੜੇ ਹੈਗੇ ਸੀ ਦੂਸਰੇ, ਉੱਥੇ ਹਮੇਸ਼ਾ ਹੀ ਜਿਹੜੀ ਨਾ ਤੱਕ ਮਤਲਬ ਜਿਹੜਾ ਇੱਕੋ ਹੀ ਪਾਰਟੀ ਰਹਿ ਜਾਂਦੀ ਹੈ। ਮੈਂ ਕਿਹਾ ਅਮਰਿੰਦਰ ਸਿੰਘ ਵੀ ਸੜਕ ਤੇ ਤੁਰਿਆ ਫਿਰਦਾ ਸੀ ਉਦੋਂ ਕਿ ਲੰਮਾ ਪਿਆ ਸੀ ਜਾਂ ਅਕਾਲੀਏ ਲੰਮੇ ਪਏ ਸੀਗੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਨਿਗਮ ਦੀ ਇਲੈਕਸ਼ਨ।
ਮਤਲਬ ਇਹ ਮੈਨੂੰ ਸਮਝ ਨਹੀਂ ਆਉਂਦੀ ਵੀ ਇਹ ਇੱਦਾਂ ਦਾ ਸ਼ਹਿਰ ਹੋਵੇ, ਇੱਦਾਂ ਦੇ ਲੋਕ ਹੋਣ, ਇੰਨੀ ਧੱਕਾਸ਼ਾਹੀ ਜਿਹੜੀ ਹੈਗੀ ਆ, ਉਹਦਾ ਕਾਰਨ ਤੇ ਇੱਕੋ ਹੀ ਹੈਗਾ ਵੀ ਜਿਹੜੇ ਤੁਸੀਂ ਦੇਖਿਆ ਹੋਣਾ ਅਕਾਲੀਆਂ ਦੇ ਵੱਡੇ ਲੀਡਰ ਸੀ ਉਦੋਂ ਅਕਾਲੀਆਂ 'ਚ ਝੋਲੀ ਚੁੱਕੀ ਫਿਰਦੇ ਸੀ, ਉਹ ਹੁਣ ਆਮ ਆਦਮੀ ਪਾਰਟੀ 'ਚ ਆ ਗਏ, ਜਿਹੜੇ ਕਾਂਗਰਸ ਵਾਲੇ ਉਹ ਆਮ ਆਦਮੀ ਪਾਰਟੀ 'ਚ ਆ ਗਏ ਆ।
ਹਾਂਜੀ।
ਉਹੀ ਪੁਰਾਣੇ ਬੰਦੇ, ਜਿੱਦਾਂ ਅੰਗਰੇਜ਼ੀ 'ਚ ਕਹਾਵਤ ਹੈਗੀ ਆ ਕਿ old wine in new bottles, ਸਿਰਫ ਬੋਤਲਾਂ ਦਾ ਰੰਗ ਬਦਲਦਾ ਵਾ। ਤੇ ਇਹ ਜਦੋਂ ਪੁਲਿਸ ਦੀ ਲੋੜ ਪੈਂਦੀ ਹੈ ਤਾਂ ਮਤਲਬ ਹੈਗਾ ਸਾਡਾ ਤੰਤਰ ਬਹੁਤ ਕਮਜ਼ੋਰ ਆ, ਸਾਡੀ ਰਾਜਨੀਤੀ ਬਹੁਤ ਮਾੜੀ ਹੋ ਗਈ ਆ, ਗਰਕ ਗਈ ਆ, ਔਰ ਅਸੀਂ ਸਿਰਫ ਤਾਕਤ ਦੇ ਨਾਲ ਹੀ ਜਿਹੜਾ ਨਾ ਦੂਸਰਿਆਂ ਨੂੰ ਸੋਧਣਾ ਚਾਹੁੰਦੇ ਹਾਂ।
ਹੂੰ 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 ਹੂੰ
ਔਰ ਇਹ ਜਿਹੜਾ ਵਰਤਾਰਾ ਹੈਗਾ ਵਾ, ਇਹ ਤੁਹਾਡੇ ਸਾਰੇ ਦੇ ਸਾਰੇ ਨਿਜ਼ਾਮ ਨੂੰ ਲੈ ਕੇ ਬੈਠ ਜਾਊਗਾ। ਇਹ ਵਰਤਾਰਾ ਬਹੁਤ ਡੇਂਜਰਸ ਹੈਗਾ ਵਾ। ਅਸੀਂ ਤੇ ਇਹ ਕਹਾਂਗੇ ਵੀ ਕੋਈ ਉੱਠੇ ਇਹਦੇ ਵਿੱਚੋਂ, ਕੋਈ ਨਵੀਂ ਧਿਰ ਖੜੀ ਹੋਵੇ ਜਿਹੜੀ ਇਹ ਵਰਤਾਰੇ ਨੂੰ ਰੋਕੇ, ਕਿਉਂਕਿ ਇਹਨਾਂ ਅਕਾਲੀਆਂ, ਕਾਂਗਰਸੀਆਂ, ਬੀਜੇਪੀ ਵਾਲਿਆਂ ਦਾ ਆਪ ਤਾਂ ਖੈਰ ਉਹਨਾਂ ਤੋਂ ਵੀ ਜ਼ਿਆਦਾ ਥੱਲੇ ਪਾਸੇ ਵੱਲ ਚਲ ਗਈ, ਉਹਨਾਂ ਤੋਂ ਵੀ ਕੋਈ ਬਹੁਤੀ ਆਸ ਨਹੀਂ ਹੋ ਸਕਦੀ, ਕਿਉਂਕਿ ਜਿਸ ਕਿਸਮ ਦਾ ਤਾਣਾ ਬਾਣਾ ਬਣ ਗਿਆ, ਜਿਸ ਕਿਸਮ ਦੀ ਲੋ ਲੈਵਲ ਦੀ ਰਾਜਨੀਤੀ ਹੈਗੀ, ਉਹ ਸਾਡੀ ਜਿਹੜੀ ਰਾਜਨੀਤੀ ਘਰਾਂ 'ਚ ਵੜ ਗਈ ਆ, ਮੁਹੱਲਿਆਂ 'ਚ ਵੜ ਗਈ।
ਹੂੰ ਹੂੰ
ਹਰ ਕੋਈ ਬੰਦਾ ਕਹਿੰਦਾ ਰਾਜਨੀਤੀ ਬਣ ਕੇ ਕਿ ਮੈਂ ਆਪਣੇ ਮੁਹੱਲੇ ਦਾ ਸ਼ੇਰ ਬਣ ਜਾ। ਜਿੱਦਾਂ ਹੁੰਦੀ ਨਾ ਕਹਾਵਤ ਵੀ ਆਪਣੀ ਗਲੀ ਦੇ ਵਿੱਚ ਮਤਲਬ ਕੁੱਤਾ ਵੀ ਸ਼ੇਰ ਹੁੰਦਾ ਵਾ। ਮਤਲਬ ਇਹ ਸਾਡਾ ਹੁਣ ਵਰਤਾਰਾ ਇਹ ਹੋ ਗਿਆ ਵੀ ਜੇ ਮੈਂ ਮੈਂਬਰ ਪੰਚਾਇਤ ਬਣ ਗਿਆ, ਜੇ ਮੈਂ ਸਰਪੰਚ ਬਣ ਗਿਆ, ਤੇ ਤਾਂ ਮਤਲਬ ਮੈਂ ਬਹੁਤ ਤਕੜਾ ਹੋ ਜਾਊਂਗਾ।
ਹੂੰ ਹੂੰ
ਲੋਕਾਂ ਦਾ ਏਜੰਡਾ ਲੱਭ ਲਿਆ। ਜਦੋਂ ਤੁਹਾਡੀ ਸੋਚ ਇਹ ਹੋਵੇ ਇਸ ਸਮੇਂ ਦੇ ਵਿੱਚ, ਜਦੋਂ ਕਿ ਰਾਜਨੀਤੀ ਦਾ ਮਕਸਦ ਹੈਗਾ ਵੀ ਲੋਕਾਂ ਨੂੰ ਮੁਸ਼ਕਲਾਂ 'ਚੋਂ ਕੱਢਣਾ, ਰਾਜਨੀਤੀ ਦਾ ਮਸਲਾ ਹੈਗਾ ਵੀ ਪੰਜਾਬ ਦੇ ਵੱਡੇ ਵੱਡੇ ਜਿਹੜੇ ਦੂਸਰੇ ਮਸਲੇ ਉਹਨਾਂ ਨੂੰ ਹੱਲ ਕਰਨਾ। ਪਿੰਡ ਅੱਛਾ ਥੱਲਿਓਂ ਸ਼ੁਰੂ ਹੋਣੇ ਮਸਲੇ ਹੱਲ ਹੋਣੇ, ਪਿੰਡ ਤੋਂ ਸ਼ੁਰੂ ਹੋਣੇ ਆ।
ਹੂੰ ਹੂੰ
ਪਿੰਡ 'ਚ ਕਿੰਨੇ ਕੇਸ ਹੁੰਦੇ ਤੁਸੀਂ ਦੇਖੋ, ਕਿੰਨੇ ਕੋਰਟਾਂ 'ਚ ਕੇਸ ਵਾ, ਕਿੰਨੇ ਪੁਲਿਸ ਦੇ ਕੇਸ ਵਾ, ਕਿੰਨੇ ਘਰਾਂ 'ਚ ਕੇਸ ਵਾ। ਛੋਟੀਆਂ ਛੋਟੀਆਂ ਗੱਲਾਂ ਤੋਂ ਲੋਕੀ ਲੜਨ ਡਏ ਆ। ਪਹਿਲੇ ਸਮਾਂ 'ਚ ਹੁੰਦਾ ਸੀ ਵੀ ਪਿੰਡਾਂ ਦੀ ਲੜਾਈ ਵੱਡੇ ਬੰਦੇ ਬਹਿ ਕੇ, ਮੈਂਬਰ ਪੰਚਾਇਤ ਸੀ, ਦੂਸਰਾ ਤੀਸਰਾ ਸੀ, ਉਹਨੂੰ ਹੱਲ ਕਰ ਦਿੰਦੇ ਸੀਗੇ। ਹੁਣ ਜਿਹੜੀ ਪੰਚਾਇਤ ਹੈਗੀ ਆ ਜਾਂ ਮਿਊਨਿਸਪਲ ਕਾਰਪੋਰੇਸ਼ਨ ਆਪਣੀ ਜਿਹੜੀਆਂ ਵੀ ਹੈਗੀਆਂ ਸੰਸਥਾਵਾਂ, ਇਹ ਤਾਂ ਧਿਰ ਬਣ ਗਈਆਂ।
ਹਾਂ ਬਿਲਕੁਲ ਜੀ ਜੀ।
ਉਹਦੇ ਜੇ ਤੁਹਾਡਾ ਕੰਮ ਆਇਆ ਉਹਨੂੰ ਕਹਿਣਾ ਵੀ ਇਹ ਅਕਾਲੀ ਆ, ਇਹਨੂੰ ਉਹਨਾਂ ਨੇ ਇਹਨੂੰ ਠੋਕ ਦਿਓ ਪਾਸੇ ਨੂੰ ਕਰਕੇ, ਜੇ ਕਾਂਗਰਸੀ ਆ ਤਾਂ ਫਿਰ ਇਹਨੂੰ ਇਸ ਪਾਸੇ ਕਰ ਲਓ, ਜੇ ਆਪ ਵਾਲਾ ਹੈਗਾ ਇਹਨੂੰ ਇੱਦਾਂ ਕਰ ਲਓ। ਨਾਗਰਿਕ ਤਾਂ ਰਹਿਣ ਨਹੀਂ ਦਿੱਤਾ, ਮਤਲਬ ਸਿਟੀਜ਼ਨ ਤਾਂ ਉਹਨੂੰ ਰਹਿਣ ਨਹੀਂ ਦਿੱਤਾ, ਵੋਟਰ ਤਾਂ ਉਹਨੂੰ ਰਹਿਣ ਨਹੀਂ ਦਿੱਤਾ, ਉਹਨੂੰ ਤੁਸੀਂ ਬ੍ਰਾਂਡ ਕਰਤਾ।
ਹੂੰ
ਬ੍ਰਾਂਡ ਵੀ ਤਾਂ ਕੀਤਾ ਜੇ ਉਹਨੇ ਵੋਟ ਪਾਤੀ ਉਸ ਪਾਸੇ ਵੱਲ ਕਰਕੇ ਤਾਂ। ਇਸ ਕਰਕੇ ਮੈਨੂੰ ਲੱਗਦਾ ਕਿ ਪੰਜਾਬ ਲਈ ਇਹ ਜਿਹੜੀਆਂ ਚੋਣਾਂ ਹੈਗੀਆਂ ਤਾਂ ਬਹੁਤ ਵੱਡਾ ਸਰਾਪ ਬਣ ਕੇ ਬਹਿ ਗਈਆਂ ਕਿ ਜਿਹਦੇ ਨਾਲ ਇੰਨੀ ਵਾਇਲੈਂਸ ਹੋ ਰਹੀ ਆ, ਪੱਗਾਂ ਲੱਥ ਰਹੀਆਂ ਵਾ।
ਹੂੰ ਹੂੰ ਹੂੰ
ਹਾਂ, ਇਹ ਠੀਕ ਆ ਕਿ ਪੱਗਾਂ ਵੀ ਉਹਨਾਂ ਦੀਆਂ ਲਹਿ ਰਹੀਆਂ ਵਾ ਜਿਨ੍ਹਾਂ ਨੇ ਪਹਿਲਾਂ ਲੋਕਾਂ ਦੀਆਂ ਲਾਹੀਆਂ ਸੀਗੀਆਂ। ਇਹ ਤਾਂ ਉਹੀ ਹੈਗਾ ਨਾ ਵੀ ਇਹ ਭਾਜੀ ਲਾਉਣ ਡੇ ਇੱਕ ਦੂਜੇ ਦੀ, ਪਰ ਅਲਟੀਮੇਟਲੀ ਹੁੰਦਾ ਕਿ ਜਿਹੜੇ ਆਮ ਲੋਕ ਆ, ਜਨਸਧਾਰਨ ਆ, ਤੁਹਾਡੇ ਸਾਡੇ ਵਰਗੇ, ਜਿਹੜੇ ਚਾਹੁੰਦੇ ਵੀ ਮੇਰਾ ਪੰਜਾਬ ਠੀਕ ਹੋ ਜੇ, ਸਾਡੇ ਲਾਅ ਐਂਡ ਆਰਡਰ ਠੀਕ ਹੋ ਜੇ, ਸਾਡੀ ਸ਼ਾਂਤੀ ਹੋ ਜੇ, ਸਾਡੇ ਪੁਲਿਸ ਵਾਲਿਆਂ ਦੀ ਇੰਨੀ ਗੁੰਡਾਗਰਦੀ ਨਾ ਹੋਵੇ, ਸਾਡੇ ਕਰਪਸ਼ਨ ਰੁਕ ਜਾਵੇ, ਤੇ ਉਹਨਾਂ ਲਈ ਤੇ ਫਿਰ ਹੁੰਦਾ ਵੀ ਉਹ ਚੱਲੀ ਜਾਂਦਾ ਕੰਮ ਪੁਲਿਸ।
ਹੂੰ
ਤੇ ਤੁਸੀਂ ਦੇਖੋ ਵੀ ਪਹਿਲੀ ਵਾਰੀ ਹੋਇਆ ਇਸ ਤਰਨਤਾਰਨ ਦੇ ਵਿੱਚ ਇੱਕ SSP ਨੂੰ ਇਲੈਕਸ਼ਨ ਕਮਿਸ਼ਨ ਨੇ ਸਸਪੈਂਡ ਕੀਤਾ ਔਰ ਮੇਰਾ ਖਿਆਲ ਉਹ ਅਜੇ ਬਹਾਲ ਨਹੀਂ ਹੋਏ।
ਹੂੰ
ਉਹਨਾਂ ਨੂੰ ਬਹਾਲ ਹੋਣ ਦੇ ਵਿੱਚ ਵੀ ਉਹਨਾਂ ਦਾ ਲੰਮਾ ਵਰਤਾਰਾ ਹੋਊਗਾ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਲਈ ਬਹੁਤ ਵੱਡੀਆਂ, ਕਿਉਂਕਿ ਜਿਹੜਾ ਉਹਨਾਂ ਦਾ ਕੈਰੀਅਰ ਹੈਗਾ ਉਹਦੇ ਵਿੱਚ ਕਿੰਤੂ ਪਰੰਤੂ ਹੋ ਜਾਊਗਾ, ਪੁਆਇੰਟ ਆਊਟ ਹੋ ਜਾਂਦੇ ਆ, ਕਿਉਂਕਿ ਬਹੁਤ ਘੱਟ IPS officer ਹੈਗੇ ਇੰਡੀਆ ਦੇ ਵਿੱਚ, IAS officer ਹੈਗੇ ਆ ਜਿਹੜੇ ਸਸਪੈਂਡ ਹੋਏ ਆ।
ਜੀ। ਹੂੰ
ਤੋ ਇਸ ਕਰਕੇ ਸਾਡੇ ਸਾਰਾ ਤੰਤਰ ਜਦੋਂ ਮੈਨੂੰ ਤੇ ਲੱਗਦਾ ਵੀ ਨਿਜ਼ਾਮ ਹੀ ਪੁਲਿਸ ਨਿਜ਼ਾਮ ਬਣ ਗਿਆ। ਹੁਣ ਤੇ ਸਾਰੀਆਂ ਹੋਰ ਸੰਸਥਾਵਾਂ ਖਤਮ ਕਰ ਦੇਣੀਆਂ ਚਾਹੀਦੀਆਂ ਵਾ, ਸਿਰਫ ਪੁਲਿਸ ਨੂੰ ਸਭ ਕੁਝ ਦੇ ਦੇਣਾ ਚਾਹੀਦਾ ਵਾ। ਇਹ ਗੱਲ ਠੀਕ ਹੈਗੀ ਆ ਵੀ ਹੁਣ ਪੁਲਿਸ ਇਹਨਾਂ ਦੇ ਆਖੇ ਦੂਸਰਿਆਂ ਨੂੰ ਡਾਂਗ ਫੇਰਦੀ ਆ, ਕੱਲ ਨੂੰ ਜਦੋਂ ਉਹਨਾਂ ਦਾ ਦਾਅ ਲੱਗਾ ਤੇ ਉਹਨਾਂ ਨੇ ਡਾਂਗ ਇਹਨਾਂ ਨੂੰ ਫੇਰਨੀ ਆ। ਤੇ ਇਹ ਡਾਂਗ ਫੇਰਨੀ ਜਿੱਦਾਂ ਹੁੰਦਾ ਨਾ ਵੀ ਵਾਰੀ ਇਹਨਾਂ ਦੀ ਆਉਣੀ ਆ, ਜਿਹੜੇ ਵਿਚਲੇ ਹੈਗੇ, ਜਿਹੜੇ ਜਿਹੜਾ ਦੂਸਰਾ ਮਹਿਕਮਾ ਉਦਾਂ ਤੁਰਿਆ ਫਿਰਦਾ ਕਦੀ ਇੱਧਰ, ਉਹਨਾਂ ਦੇ ਚੱਲ ਕੇ ਦੂਸਰੇ ਪਾਸੇ ਵੜ ਜਾਣਾ, ਉਹਨਾਂ ਨੂੰ ਕੀ ਫਰਕ ਪੈਂਦਾ?
ਹੂੰ ਜੀ।
ਜਿਹੜਾ ਖਾਸ ਕਰਕੇ ਕਿਸੇ ਮਕਸਦ ਲਈ ਜਿਹੜਾ ਹੈਗਾ ਵਾ ਇਸ ਪਾਰਟੀ ਦੇ ਵਿੱਚ ਆਇਆ ਜਾਂ ਉਸ ਪਾਰਟੀ ਨਾਲ ਆਇਆ।
ਹੂੰ ਹੂੰ
ਪਰ ਅਲਟੀਮੇਟਲੀ ਇਹਦੇ ਨਾਲ ਜਿਹੜਾ ਪੰਜਾਬ ਦੀ ਜਿਹੜੀ ਦਿਸ਼ਾ ਜਿਹੜੀ ਹੈਗੀ, ਉਹਦੀ ਦੁਰਦਸ਼ਾ ਜਿਹੜੀ ਆ ਉਹ ਜ਼ਿਆਦਾ ਵੱਧ ਰਹੀ ਆ।
ਹੂੰ ਹੂੰ ਹੂੰ। ਖੈਰ, ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਲੀਗਲ ਸੈੱਲ ਦੇ ਆਗੂ ਨੇ, ਮੁਖੀ ਨੇ ਅਰਸ਼ਦੀਪ ਸਿੰਘ ਕਲੇਰ, ਉਹਨਾਂ ਨੂੰ ADGP SPS Parmar ਵੱਲੋਂ ਬੁਲਾਇਆ ਗਿਆ, ਭਲਕੇ ਜਿਹੜੀ ਆਡੀਓ ਮਾਮਲਾ ਪਿਛਲੇ ਦਿਨੀ ਪਟਿਆਲਾ ਪੁਲਿਸ ਨਾਲ ਜੁੜਿਆ ਸੀ। ਖੈਰ, ਪਤਾ ਇਹ ਵੀ ਲੱਗਿਆ ਕਿ ਸ਼ਾਇਦ ਸਮਨਿੰਗ ਸੁਖਬੀਰ ਸਿੰਘ ਬਾਦਲ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ, ਜਿਨ੍ਹਾਂ ਨੇ ਇਹ ਮਾਮਲਾ ਆਪਣੇ ਟਵਿੱਟਰ ਤੇ ਪਾਇਆ, ਉਹਨਾਂ ਨੂੰ ਹੀ ਸਮਨਿੰਗ ਹੋਈ ਹੈ। ਖੈਰ ਇਹ ਮਾਮਲਾ, ਖੈਰ ਦੂਜੇ ਬੰਨੇ ਇਹ ਮਾਮਲਾ ਜਿਹੜੀਆਂ ਸਿਆਸੀ ਧਿਰਾਂ ਨੇ ਡਾਕਟਰ ਸਾਹਿਬ, ਇਹ ਅਦਾਲਤਾਂ ਦਾ ਬੜਾ ਰੁੱਖ ਕਰ ਰਹੀਆਂ ਨੇ, ਅਦਾਲਤਾਂ ਵੱਲ ਬਹੁਤ ਸਾਰੇ ਮਾਮਲੇ ਗਏ ਹੋਏ ਹੈ। ਇਸ ਵਰਤਾਰੇ ਨੂੰ ਆਪਾਂ ਕਿਵੇਂ ਦੇਖਾਂਗੇ?
ਇਹ ਰਾਜਨੀਤਿਕ ਮਾਮਲੇ ਜਿਹੜੇ ਹੈਗੇ, ਰਾਜਨੀਤਿਕ ਲੀਡਰਾਂ ਦੇ ਲੱਤਾਂ 'ਚ ਦਮ ਹੋਣਾ ਚਾਹੀਦਾ ਉਹਨੂੰ ਝੱਲਣ ਵਾਸਤੇ।
ਜੀ।
ਅਦਾਲਤਾਂ ਦੇ ਵਿੱਚ ਪਹਿਲੋਂ ਹੀ 4 ਕਰੋੜ 80 ਲੱਖ ਮੇਰੇ ਖਿਆਲ ਕੇਸ ਪਿਆ ਵਾ।
ਓਕੇ ਜੀ।
ਜਦੋਂ ਤੁਸੀਂ ਇਦਾਂ ਦੇ ਮਸਲੇ, ਰਾਜਨੀਤਿਕ ਮਸਲੇ ਨੂੰ ਤੁਸੀਂ ਅਦਾਲਤ 'ਚ ਲੈ ਕੇ ਜਾਓਗੇ ਤੇ ਅਦਾਲਤ ਦੇ ਉੱਤੇ ਵਜ਼ਨ ਹੋਰ ਵਧੂਗਾ।
ਹਾਂ।
ਜੱਜਸ ਦੇ ਕੋਲ ਦੇਖੋ ਕਿੰਨਾ ਕੰਮ ਕਰਦੇ, ਸਵੇਰੇ 9 ਵਜੇ ਤੋਂ ਆਣ ਕੇ 5-6 ਵਜੇ ਤੱਕ ਪੜ੍ਹਨਾ ਲਿਖਣਾ ਹੁੰਦਾ। ਇਸੇ ਕਰਕੇ ਸਾਡੇ ਪਾਈਲ ਅਪ ਹੋ ਰਿਹਾ ਵੀ ਅਸੀਂ ਹਰ ਮਸਲਾ ਜਿਹੜਾ ਰਾਜਨੀਤਿਕ ਤੌਰ ਤੇ ਨਜਿੱਠਿਆ ਜਾਣਾ ਚਾਹੀਦਾ ਵਾ ਉਹਨੂੰ ਕੋਰਟ ਵਾਲੇ ਪਾਸੇ ਲੈ ਜਾਂਦੇ ਆ, ਜਿਹੜਾ ਪੰਚਾਇਤ ਦੇ ਤੌਰ ਤੇ ਨਜਿੱਠਿਆ ਜਾਣਾ ਵਾ ਉਹਨੂੰ ਕੋਰਟ ਚਲਾ ਜਾਂਦਾ ਵਾ, ਪੁਲਿਸ ਵਾਲੇ ਤੇ ਤੋਰ ਹੀ ਦਿੰਦੇ ਦੋਵਾਂ ਪਾਸਿਆਂ ਨੂੰ ਕਰਕੇ ਵੀ ਤੁਸੀਂ ਉਸ ਪਾਸੇ ਵੱਲ ਹੈਂ।
ਹੂੰ ਹੂੰ
ਤੋ ਇਸ ਕਰਕੇ ਜਦੋਂ ਰਾਜਨੀਤੀ, ਕਿਉਂਕਿ ਅਲਟੀਮੇਟਲੀ ਸਾਡੀ ਆਸ ਤੇ ਕੋਰਟ ਦੇ ਉੱਤੋਂ ਆ, ਪਰ ਕਿਉਂਕਿ ਜਿੰਨੀ ਪੰਜਾਬ ਦੇ ਵਿੱਚ ਰਾਜਨੀਤਿਕ ਗਿਰਾਵਟ ਆ ਗਈ ਆ ਜਾਂ ਜਿਸ ਤਰੀਕੇ ਨਾਲ ਰਾਜਨੀਤਿਕ ਉਹਨਾਂ ਦਾ ਵਿਵਹਾਰ ਹੈਗਾ ਵਾ, ਤੇ ਇਹ ਤਾਂ ਫਿਰ ਇਹਨਾਂ ਨੂੰ ਆਪਣੀ ਸਾਰਿਆਂ ਨੂੰ ਆਪਣੀ ਪੀੜ੍ਹੀ ਥੱਲੇ ਵੀ ਸੋਟਾ ਫੇਰਨਾ ਚਾਹੀਦਾ।
ਹੂੰ ਜੀ ਜੀ ਹੂੰ ਹੂੰ ਹੂੰ
ਤਾਂ ਇਸ ਕਰਕੇ ਕੋਰਟ ਵਾਲੇ ਪਾਸੇ ਲੈ ਜਾਓ, ਕੋਰਟ ਫਿਰ ਨੈਚੁਰਲੀ ਕੋਰਟ ਨੇ ਤਾਂ ਆਪਣਾ ਫੈਸਲਾ ਦੇਣਾ ਹੀ ਦੇਣਾ। ਕੋਰਟ ਤਾਂ ਇਨਸਾਫ ਲਈ ਹੈ ਹੀ, ਇਨਸਾਫ ਵਾਸਤੇ ਆ, ਪਰ ਉਹ ਬਹੁਤ ਲੰਬਾ ਹੋ ਜਾਂਦਾ ਕਈ ਵਾਰੀ, ਉਹਨਾਂ ਤੇ ਭਾਰ ਬਹੁਤ ਜ਼ਿਆਦਾ ਪੈ ਜਾਂਦਾ, ਬਹੁਤ ਲੰਬਾ ਹੋ ਜਾਂਦਾ, ਸਾਰਾ ਮਕਸਦ ਜਿਹੜਾ ਹੁੰਦਾ ਉਹ ਹੱਲ ਹੋ, ਮਤਲਬ ਜਿਹੜਾ ਮਕਸਦ ਹੱਲ ਹੋਣ ਦੀ ਬਜਾਏ ਹੋਰ ਖਰਾਬ ਹੋ ਜਾਂਦਾ। ਹੁਣ ਤੁਸੀਂ ਦੇਖੋ ਜੇ ਕੋਰਟ 'ਚ ਕੇਸ ਚਲਾ ਗਿਆ, ਤਰੀਕਾਂ ਪਈ ਜਾਣਗੀਆਂ, ਉਹਦੇ ਨਾਲ ਕੀ ਨਿਕਲੂ ਉਹਦੇ ਵਿੱਚੋਂ ਅਲਟੀਮੇਟਲੀ?
ਹੂੰ ਜੀ।
ਵੱਧ ਤੋਂ ਵੱਧ ਉਹ ਜਿਹੜਾ ਉਹਨੂੰ ਪੋਸਟਪੋਨ ਕਰ ਦੇਣਗੇ। ਅੱਗੇ ਵੀ ਇਲੈਕਸ਼ਨਾਂ ਜਿਹੜੀਆਂ ਸਾਡੀਆਂ ਡਿਲੇਡ ਹੋਈਆਂ ਉਸ ਤਰੀਕੇ ਦੇ ਨਾਲ ਕਰਕੇ।
ਹੂੰ ਹੂੰ ਜੀ ਬਿਲਕੁਲ।
ਤੋ ਇਸ ਕਰਕੇ ਇਹ ਜਿਹੜੀ ਪੋਲੀਟੀਕਲ ਕਲਾਸ ਵਾ, ਇਹਦਾ ਮਤਲਬ ਹੈਗਾ ਜਿਹੜੇ ਠੀਕ ਆ ਕੋਰਟ 'ਚ ਅਲਟੀਮੇਟ ਹੋਣਾ ਚਾਹੀਦਾ, ਪਰ ਕਿਉਂ ਨਹੀਂ ਇਹ ਆਪਣੇ ਤੌਰ ਦੇ ਉੱਤੇ ਆਪਣੇ ਕੇਡਰ ਦੇ ਨਾਲ ਏਡਾ ਵੱਡਾ ਜਿਹੜਾ ਹੈਗਾ ਇੱਕ ਜਿਹੜਾ ਖਾਸ ਕਰਕੇ ਮੋਬਿਲਾਈਜੇਸ਼ਨ ਕਰਦੇ ਜਾਂ ਰਜਿਸਟ ਕਰਦੇ। ਇਹ ਲੀਡਰ ਵੀ ਤੇ ਬਹੁਤੇ ਵੱਡੇ ਹੁਣ ਕਾਗਜ਼ਾਂ 'ਚ ਹੀ ਰਹਿ ਗਏ ਨਾ, ਵੀ ਸਿਕਿਉਰਿਟੀ ਦੁਆਰਾ 40-50 ਬੰਦੇ 60 ਬੰਦਿਆਂ ਦੇ ਵਿੱਚ ਘੇਰੇ ਫਿਰਦੇ ਆ, ਤੇ ਵੱਧ ਤੋਂ ਵੱਧ ਇਹਨਾਂ ਨੇ ਕਹਿਣਾ ਆਪ ਜਾਂ ਤਾਂ ਆਪ ਰਜਿਸਟ ਕਰਨ ਉਹਦੇ ਪਿੱਛੋਂ, ਉਹ ਕੇਡਰ ਗਵਾ ਬੈਠੇ ਆ, ਵਿਚਾਰਧਾਰਾ ਗਵਾ ਬੈਠੇ ਆ।
ਹੂੰ ਹੂੰ ਜੀ ਜੀ। ਹੂੰ
ਹੈਂ, ਜਦੋਂ ਇਹਨਾਂ ਦੀ ਵਾਰੀ ਹੁੰਦੀ ਹੈ, ਇਹਨਾਂ ਨੇ ਆਪਣਾ ਸਾਰਾ ਤਾਣਾ ਬਾਣਾ ਉੱਦਾਂ ਕੀਤਾ ਹੁੰਦਾ। ਤੋ ਮੇਰਾ ਕਹਿਣ ਤੋਂ ਭਾਵ ਹੈਗਾ ਵੀ ਹਰ ਚੀਜ਼ ਨੂੰ ਹੁਣ ਕੋਰਟ ਵਾਲੇ ਕਹਿਣਗੇ ਉਹਨੂੰ ਵੈਰੀਫਾਈ ਹੋਣੀ, ਜਾਂ ਪੁਲਿਸ ਵਾਲੇ ਕਹਿਣਗੇ ਵੈਰੀਫਾਈ ਹੋਣਗੇ, ਆਡੀਓ ਨੂੰ ਜਾਊਗੀ ਉਹਦੇ ਵਿੱਚੋਂ, ਉੱਥੇ ਵੀ ਤੁਸੀਂ ਤੁਹਾਨੂੰ ਲੱਗਦਾ ਹੁੰਦਾ ਕਿੰਨਾ ਡਿਲੇ ਹੋ ਜਾਂਦਾ।
ਹੂੰ ਹੂੰ
ਆਪਾਂ ਸਾਰਿਆਂ ਨੂੰ ਪਤਾ ਵੀ ਜਦੋਂ ਆਪੋਜੀਸ਼ਨ ਲੀਡਰ ਦੇ ਉੱਤੇ ਕੋਈ ਐਕਸ਼ਨ ਲੈਣਾ ਹੋਵੇ ਤੇ ਕੋਈ ਟਾਈਮ ਨਹੀਂ ਲੱਗਦਾ, ਤੇ ਜਦੋਂ ਸਰਕਾਰ ਵਾਲੇ ਪਾਸੇ ਲਾਉਂਦਾ ਵਾ ਤੇ ਗੱਲ ਕਿੰਨੀ ਦੀ ਕਿੰਨੀ ਗਾਂਹ ਹੋ ਜਾਂਦੀ ਹੈ। ਆਡੀਓ ਵੀਡੀਓ ਦਾ ਕਈ ਉਹਦੇ ਵਿੱਚੋਂ ਕੀ ਉਹਦਾ ਇੰਸਟੈਂਟ ਕੋਈ ਰਿਸਪੌਂਡ ਮਿਲੂਗਾ, ਕੀ ਉਹਦੇ ਵਿੱਚ ਇਲੈਕਸ਼ਨ ਜਿਹੜਾ ਹੈਗਾ ਉਹਨੂੰ ਕੋਰਟ ਕਹੂਗੀ ਵੀ ਉਹਨੂੰ ਸਟੇ ਕਰ ਦਿਓ। ਇਹ ਸਭ ਨੂੰ ਪਤਾ ਹੈ ਕਿ ਪੁਲਿਸ ਜਿਹੜੀ ਹੈਗੀ ਉਹ ਧਿਰ ਬਣਦੀ ਹੈ। ਜਦੋਂ ਰਾਜਨੀਤੀ ਦੇ ਵਿੱਚ ਪੁਲਿਸ ਧਿਰ ਬਣ ਜਾਂਦੀ ਹੈ ਤੇ ਇਹਦਾ ਮਤਲਬ ਹੈਗਾ ਵੀ ਤੁਹਾਡੇ ਰਾਜਨੀਤਿਕ ਤੰਤਰ ਦਾ ਤੇ ਤੁਹਾਡੀ ਰਾਜਨੀਤਿਕ ਵਿਵਸਥਾ ਦਾ ਜਿਹੜਾ ਬਿਲਕੁਲ ਹੀ ਭੱਠਾ ਬੈਠ ਗਿਆ।
ਹੂੰ ਹੂੰ ਹੂੰ
ਫਿਰ ਤੁਸੀਂ ਇਹੋ ਜਿਹੀ ਰਾਜਨੀਤੀ ਤੋਂ ਕੋਈ ਚੰਗੇ ਕੰਮ ਹੋਣ ਦੀ ਆਸ ਨਾ ਰੱਖੋ।
ਹੂੰ। ਖੈਰ, ਇਸ ਜ਼ਿਲ੍ਹਾ ਪ੍ਰੀਸ਼ਦ ਪੰਚਾਇਤ ਸਮਿਤੀ ਚੋਣਾਂ ਦੇ ਵਿੱਚ ਰਾਜਨੀਤੀ ਦਾ ਮੇਨ ਮਕਸਦ ਤਾਂ ਇਹ ਸੀ ਕਿ ਅਸੀਂ ਪਿੰਡਾਂ ਦੀ ਜਿਹੜੀ ਹੈ ਨਵੀਂ ਨਿਖਾਰ ਲੈ ਕੇ ਆਉਣੀ ਹੈ, ਪਿੰਡਾਂ ਦਾ ਵਿਕਾਸ ਕਰਨਾ ਹੈ, ਪਰੰਤੂ ਜਿਹੜੇ ਹਾਲਾਤ ਬਣੇ ਹੋਏ ਨੇ ਉਹ ਵਾਕਈ ਵੱਡੇ ਦੂਸ਼ਣਬਾਜ਼ੀ ਨੇ, ਜਿਹਦੇ ਤੋਂ ਮੋਟੇ ਤੌਰ 'ਤੇ ਆਪਾਂ ਸੰਭਵ ਤਰੀਕੇ ਨਾਲ ਹੀ ਕਹਿ ਸਕਦੇ ਹਾਂ ਕਿ ਵਾਕਈ ਰਾਜਨੀਤੀ ਉੱਤੇ ਬੜੇ ਵੱਡੇ ਸਵਾਲ ਨੇ। ਖੈਰ ਇਹਨਾਂ ਜੀ
ਇਹ ਵੀ ਹੈ ਜੀ, ਇਹ ਵੀ ਇੱਕ ਗੱਲ ਹੈਗੀ ਉਹਦੇ ਨਾਲ। ਦੂਸਰੀ ਗੱਲ ਹੈਗੀ, ਇੱਕ ਹੋਰ ਚੀਜ਼ ਵੇਖਣ ਵਾਲੀ ਹੈ।
ਜੀ ਜੀ
ਇਹ ਇਲੈਕਸ਼ਨ ਦੇ ਉੱਤੇ ਪਿੰਡ ਲੋਕਾਂ ਪੈਸੇ ਲਾ ਦੇਣੇ ਆ, ਸਾਰਾ ਕੁਝ ਹੋ ਜਾਣਾ, ਪਰ ਜਿਹੜੇ ਚੁਣੇ ਹੋਏ ਜਿਹੜੇ ਚੁਣੇ ਜਾਣੇ ਲੋਕ ਉਹਨਾਂ ਦੇ ਪੱਲੇ ਕੁਝ ਨਹੀਂ ਲਾਇਆ।
ਜੀ। ਹੂੰ ਜੀ।
ਬਲਾਕ ਸਮਿਤੀ ਚੋਂ ਕਿੰਨੇ ਸਾਡੇ ਕੋਲ ਸਾਧਨ ਕਿੰਨੇ ਹੈਗੇ ਆ, ਜ਼ਿਲ੍ਹਾ ਪ੍ਰੀਸ਼ਦ ਕੋਲ ਸਾਡੇ ਕਿੰਨੇ ਸਾਧਨ ਹੈਗੇ ਆ, ਉਹਦੇ ਵਿੱਚੋਂ ਤੁਸੀਂ ਇੱਕ ਚੇਅਰਮੈਨ ਬਣਾ ਦੋਗੇ, ਉਹਨੂੰ ਗੱਡੀ ਦੇ ਦੋਗੇ, ਕੀ ਉਹਦੀਆਂ ਪਾਵਰਾਂ ਡਿਫਾਈਨ ਕੀਤੀਆਂ?
ਹੂੰ ਹੂੰ ਜੀ।
ਕੀ ਤੁਸੀਂ ਇਹਨਾਂ ਬਾਡੀਜ਼ ਨੂੰ ਜਾਂ ਜਿਹੜੇ ਉੱਥੇ ਚੁਣੇ ਹੋਏ ਲੋਕ ਹੈਗੇ ਆ ਉਹਨਾਂ ਨੂੰ ਕੋਈ ਅਧਿਕਾਰ ਖੇਤਰ ਜਿਹੜਾ ਹੈਗਾ ਵਾ ਉਹ ਤੁਸੀਂ ਡਿਫਾਈਨ ਕੀਤਾ?
ਹੂੰ ਜੀ।
ਜਿਹੜਾ ਕੰਮ ਉਹ ਡਿਵੈਲਪਮੈਂਟ ਦਾ ਪਿੰਡਾਂ 'ਚ ਕਰਨਾ ਹੈਗਾ ਵਾ ਜਾਂ ਜੋ ਵੀ ਕਰਨਾ ਵਾ, ਕੀ ਹੈਗਾ? ਪੰਜਾਬ ਇਹ ਹੈ ਤਾਂ ਧਨੀਆ ਵੀ ਨਹੀਂ ਉੱਥੇ ਕੁਛ ਵੀ।
ਹੂੰ ਹੂੰ ਜੀ।
ਇਹਨਾਂ ਨੂੰ ਜਿਹੜੇ ਚੋਣਾਂ ਲੜਨ ਡਏ ਆ ਜਾਂ ਉਹ ਲੋਕਾਂ ਨੂੰ ਸੋਚਣਾ ਚਾਹੀਦਾ ਕਿ ਜਦੋਂ ਇਸ ਨਿਜ਼ਾਮ ਦੇ ਵਿੱਚ ਸਿਰਫ ਤੇ ਸਿਰਫ ਤੁਸੀਂ ਮੈਂਬਰ ਬਣ ਗਏ, ਠੀਕ ਆ, ਪਾਰਟੀ ਦੇ ਨਾਲ ਲੱਗ ਗਏ, ਚਲੋ ਤੁਸੀਂ ਲਾ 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 ਕਰਤੀ ਉਹਦੇ ਵਿੱਚੋਂ ਕਰਕੇ, ਤੁਹਾਡਾ ਅਧਿਕਾਰ ਖੇਤਰ ਜਿਹੜਾ ਹੈਗਾ, ਤੁਹਾਡੀ ਜੂਰਿਸਡਿਕਸ਼ਨ, ਅਦਰਵਾਈਜ਼ ਜਿਹੜਾ ਪੰਚਾਇਤ ਜ਼ਿਲ੍ਹਾ ਪ੍ਰੀਸ਼ਦ ਦਾ ਜਿਹੜਾ ਚੇਅਰਮੈਨ ਹੈਗਾ, ਉਹ ਇਲੈਕਟਡ ਚੇਅਰਮੈਨ ਜਿਹੜਾ ਹੈਗਾ, ਉਹ ਪੋਲੀਟੀਕਲ ਜਿਹੜੇ ਖਾਸ ਕਰਕੇ ਬਿਊਰੋਕ੍ਰੇਸੀ ਦਾ ਜਿਹੜਾ ਸਿਸਟਮ ਉਹ ਸਾਰਿਆਂ ਤੋਂ ਉੱਪਰਲੇ ਪਾਸੇ ਆ।
ਹੂੰ ਹੂੰ ਜੀ ਬਿਲਕੁਲ।
ਉਹਦਾ ਰੁਤਬਾ ਹੋਰ ਵਾ, ਉਹਦੇ ਕੋਲ ਵੱਖਰਾ, ਉਹਦੇ ਕੋਲ ADC development ਆ ਸਾਰਾ, ਉਹਦੇ ਕੋਲ ਇੱਕ ਬਜਟ ਹੁੰਦਾ ਵਾ, ਉਹਦੇ ਕੋਲ ਬਹੁਤ ਸਾਰੀ ਜੂਰਿਸਡਿਕਸ਼ਨ ਹੁੰਦੀ ਆ ਸੜਕਾਂ ਦੀ, ਦੂਸਰੀ ਪੁਲਾਂ ਦੀ, ਹੋਰ ਬਣਾਉਣ ਲਈ ਉਹਦੇ ਕੋਲ ਫੰਡ ਬਹੁਤ ਸਾਰਾ ਆਉਂਦਾ ਵਾ।
ਹੂੰ ਹੂੰ ਜੀ। ਹੂੰ ਹੂੰ ਜੀ।
ਪਰ ਪੰਜਾਬ ਦੀ ਸਭ ਤੋਂ ਵੱਡੀ ਸਮੱਸਿਆ ਵੀ ਜਦੋਂ ਤੁਹਾਡੇ ਕੋਲ ਰਿਸੋਰਸਸ ਨਹੀਂ ਹੈਗੇ, ਤੁਹਾਡੇ EMPLOYEE ਨੂੰ ਤਨਖਾਹ ਦੇਣ ਲਈ ਪੈਸੇ ਨਹੀਂ ਹੈਗੇ, ਤੁਹਾਡੇ ਪੈਨਸ਼ਨਰ ਜਿਹੜੇ ਉਹ ਰੋਂਦੇ ਫਿਰਨ ਡਏ ਆ, ਹੈਂ, ਉਹਨਾਂ ਦਾ ਤੁਸੀਂ ਕੁਛ ਨਹੀਂ ਕਰ ਸਕਦੇ। ਤੁਸੀਂ ਜਿਹੜਾ ਤੁਹਾਡੇ ਕੋਲ ਡੇ ਟੂ ਡੇ ਕੰਮ ਚਲਾਉਣ ਵਾਸਤੇ ਤੁਹਾਨੂੰ ਬੁਰਾ ਹਾਲ ਹੋਇਆ ਵਾ। ਤੇ ਇਸ ਕਰਕੇ ਮੈਨੂੰ ਲੱਗਦਾ ਵੀ ਇਹ ਲੋਕਾਂ ਨੂੰ ਵੀ ਸੋਚਣ ਦੀ ਲੋੜ ਹੈਗੀ ਆ ਵੀ ਇਸ ਇਲੈਕਸ਼ਨ ਲੜ ਲਓ, ਠੀਕ ਆ, ਪਰ ਜੇ ਪੈਸੇ ਲਾ ਕੇ ਤੁਸੀਂ ਲੜਦੇ ਹੋ ਇਲੈਕਸ਼ਨ ਤੇ ਇਹਦਾ ਮਤਲਬ ਇਹ ਹੈਗਾ ਵੀ ਤੁਸੀਂ ਜਿਹੜਾ ਹੈਗਾ ਕੋਈ ਬਹੁਤ ਵੱਡਾ ਸਾਰਥਕ ਕੰਮ ਨਹੀਂ ਕਰ ਰਹੇ, ਕਿਉਂਕਿ ਸਾਡੀ ਡਿਮਾਂਡ ਇਸ ਚੀਜ਼ ਦੀ ਚਾਹੀਦੀ ਆ ਵੀ ਜਿਹੜੀਆਂ ਪੰਚਾਇਤਾਂ ਹੈਗੀਆਂ ਜਾਂ ਬਲਾਕ ਸੰਮਤੀ ਆ ਜਾਂ ਜ਼ਿਲ੍ਹਾ ਪ੍ਰੀਸ਼ਦ ਹੈਗੀ ਆ, ਇਹਨਾਂ ਨੂੰ ਫੰਡ ਰੈਗੂਲਰ ਜਿਹੜੇ ਉੱਥੋਂ ਸੈਂਟਰ ਗਵਰਨਮੈਂਟ ਤੋਂ ਆਉਂਦੇ ਆ ਟਾਈਮਲੀ ਦਿੱਤੇ ਜਾਣ, ਬਿਨਾਂ ਕਿਸੇ ਵਿਤਕਰੇ ਤੋਂ ਦਿੱਤੇ ਜਾਣ, ਔਰ ਇਹਦੇ ਨਾਲ ਨਾਲ ਜਿਹੜਾ ਹੈਗਾ ਇਹਨਾਂ ਨੂੰ ਜਿਹੜੀ ਹੈਗੀ ਅਥਾਰਟੀ ਦਿੱਤੀ ਜਾਵੇ। ਉਹ ਤਾਂ ਹੀ ਪੋਸੀਬਲ ਹੋ ਸਕਦਾ ਜੇ ਚੰਗੇ ਬੰਦੇ ਚੁਣੇ ਜਾਣ, ਤੁਹਾਡੇ ਵਰਗੇ ਜਰਨਲਿਸਟ ਚੁਣੇ ਜਾਣ, ਪੜ੍ਹੇ ਲਿਖੇ ਚੁਣੇ ਜਾਣ, ਜਾਂ ਹੋਰ ਬੰਦੇ ਜਿਹੜੇ ਆਟੋਨਮਸ ਹੈਗੇ, ਲੇਡੀਜ਼ ਹੈਗੀਆਂ ਉਹ ਚੁਣੀਆਂ ਜਾਣ। ਕੋਈ ਬਹੁਤ ਸਾਰੇ ਸਾਡੇ ਕੋਲ ਲੋਕ ਹੈਗੇ ਆ, ਉਹ ਚੁਣੇ ਜਾਣ, ਤਾਂ ਕਿ ਇਹ ਨਾ ਹੋਵੇ ਵੀ ਇੱਥੋਂ ਉੱਠ ਕੇ ਕੋਈ ਥਾਣੇਦਾਰ ਆ ਜਾਏ ਜਾਂ ਹੌਲਦਾਰ ਆ ਜਾਏ, ਉਹ ਸਰਪੰਚਾ ਗੱਲ ਸੁਣ ਮੇਰੀ। ਉਹਦਾ ਮਤਲਬ ਹੈਗਾ ਸਰਪੰਚ ਸੱਦੇ ਉਹਨੂੰ ਵੀ ਭਾਈ ਤੂੰ ਇੱਥੇ ਆ, ਸਾਡੇ ਪਿੰਡ ਦਾ ਕੰਮ।
ਹੂੰ
BDO ਨੂੰ ਸਰਪੰਚ ਜਿਹੜਾ ਡਾਇਰੈਕਟ ਕਰੇ, ਮੈਂ ਚੁਣਿਆ ਨੁਮਾਇੰਦਾ ਵਾ, ਤੂੰ ਇੱਥੇ ਆ, ਅਸੀਂ ਉਹਦੇ ਨਾਲ ਮੀਟਿੰਗ ਕਰਨੀ ਆ।
ਹੂੰ ਜੀ
ਇੱਥੇ ਦਾ ਸੈਕਟਰੀ ਮੇਰੇ ਖਿਆਲ ਇੱਕ ਇੱਕ ਪਿੰਡ ਨੂੰ ਪੰਜ ਪੰਜ ਸੱਤ ਸੱਤ ਪਿੰਡਾਂ ਦਾ ਇੱਕ ਸੈਕਟਰੀ ਵਿਚਾਰਾ ਲੱਗਾ ਹੈਗਾ।
ਹੂੰ ਹੂੰ ਜੀ
ਕੋਈ ਤੁਹਾਡੀ ਜਿਹੜੀ ਹੈਗੀ ਆਪਣੀ ਗ੍ਰਾਮ ਸਭਾ ਨਹੀਂ ਹੋਣ ਦੀ ਟਾਈਮ ਸਿਰ। ਸੋ ਇਸ ਕਰਕੇ ਇਹ ਇਲੈਕਸ਼ਨਾਂ ਦਾ ਜੇ ਮੋਟੇ ਤੌਰ ਤੇ ਵੇਖਿਆ ਜਾਵੇ ਤੇ ਇਲੈਕਸ਼ਨ ਠੀਕ ਆ ਹੋ ਗਈ, ਇਹ ਫਾਰਮੈਲਿਟੀ ਆ, ਫਾਰਮੈਲਿਟੀ ਤੋਂ ਬਿਨਾਂ ਹੋਰ ਕੁਝ ਨਹੀਂ ਹੈਗਾ।
ਹੂੰ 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 ਖੈਰ, 14 ਦਸੰਬਰ ਦੀ ਇਲੈਕਸ਼ਨ ਹੈ ਤੇ ਇਸ ਇਲੈਕਸ਼ਨ ਦੇ ਇਰਦ ਗਿਰਦ ਜਿਹੜਾ ਵੱਡੇ ਪੱਧਰ ਉੱਤੇ ਚਿੰਤਾਵਾਂ ਦਾ ਬੱਦਲ ਜਿਹੜਾ ਆਪਾਂ ਸੁਣਿਆ, ਹੁਣ ਕਹਿ ਸਕਦੇ ਹਾਂ ਮੋਟੇ ਤੌਰ ਤੇ ਕਿ ਵੱਡੇ ਪੱਧਰ ਉੱਤੇ ਫਿਕਰਮੰਦੀ। ਖੈਰ ਜੀ ਜੀ
ਨਹੀਂ, ਉਹ ਹੈਗੀ ਹੈ ਫਿਕਰਮੰਦੀ, ਬਿਲਕੁਲ ਹੈਗੀ। ਵੱਡੇ ਪੱਧਰ ਦੀ ਫਿਕਰਮੰਦੀ ਇਸ ਕਰਕੇ ਹੈਗੀ ਆ ਵੀ ਪਹਿਲੀ ਗੱਲ ਤਾਂ ਜਦੋਂ ਇਸ ਮਾਹੌਲ 'ਚ ਚੋਣਾਂ ਹੁੰਦੀਆਂ ਉਹਦਾ ਮਕਸਦ ਕੀ ਰਹਿ ਜਾਂਦਾ?
ਜੀ
ਤੁਸੀਂ ਕਿਉਂ ਨਹੀਂ ਲੋਕਾਂ ਨੂੰ ਖੁੱਲ੍ਹੇ ਤੌਰ ਤੇ, ਆਪਾਂ ਪਹਿਲਾਂ ਇਹ ਵੀ ਦੇਖਿਆ ਸੀਗਾ ਕਿ ਜਿਹੜੇ ਇੱਕ BDO BDPO, ਮੈਂ ਕਿਹਾ BBC, ਉਹ ਕੀ ਕਿਹੜਾ ਮੈਸੇਜ ਦੇਣ ਡਈ ਸੀਗੀ।
ਹੂੰ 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 ਜੀ ਜੀ
ਅੱਛਾ, ਇਹਦੇ ਨਾਲ ਨਾਲ ਸੀ ਉਹ ਜਿਹਨਾਂ ਕੋਲ NOC ਲੈਣਾ ਸੀ ਉਹ ਦਫ਼ਤਰਾਂ ਦੇ ਵਿੱਚ ਨਹੀਂ ਬੈਠੇ। ਲੜਨ ਦੋ ਯਾਰ ਜਿਹਨੇ ਲੜਨੀ ਚਾਹੁੰਦੇ, ਕਿਉਂ ਲੋਕਾਂ ਨੂੰ ਡਿਸਕਰੇਜ ਕਰਦੇ ਹੋ?
ਹੂੰ ਹੂੰ ਜੀ
ਚੰਗਾ ਬੰਦਾ ਜਿਹੜਾ ਇੱਜ਼ਤਦਾਰ ਬੰਦਾ, ਇਹਦਾ ਮਤਲਬ ਰਾਜਨੀਤੀ ਤੁਸੀਂ ਉਹਨਾਂ ਦੀ ਰੱਖ ਲਈ ਵੀ ਜਿਹੜੇ ਬੰਦੇ ਜਿਨ੍ਹਾਂ ਤੋਂ ਕੋਈ ਪਰਵਾਹ ਹੀ ਨਹੀਂ ਹੈਗੀ, ਜੋ ਮਰਜ਼ੀ ਕਹੀ ਜਾਓ। ਜਿਹੜਾ ਇੱਜ਼ਤਦਾਰ ਬੰਦਾ ਹੈ, ਜਿਹੜਾ ਸਿਆਣਾ ਬੰਦਾ ਹੈ, ਜਿਹੜਾ ਸਮਝਦਾਰ ਬੰਦਾ ਹੈ, ਉਹਨੂੰ ਤੁਸੀਂ ਬਾਹਰ ਧੱਕਣ ਡਏ ਜੋ। ਜਦੋਂ ਉਹ ਬੰਦੇ ਰਾਜਨੀਤੀ ਚੋਂ ਬਾਹਰ ਹੋਣਗੇ ਤੇ ਫੇਰ ਮੁੜ ਕੇ ਵੈਕਿਊਮ ਹੋਊਗਾ ਨਾ।
ਹੂੰ
ਫੇਰ ਜਿੱਦਾਂ ਦਾ ਇੱਕ ਕਹਾਵਤ ਹੈਗੀ ਆ ਵੀ ਤੁਸੀਂ ਜਿਹੜਾ ਜਿੱਦਾਂ ਦਾ ਪਾਓਗੇ, ਜਿੰਨਾ ਗੁੜ ਪਾਓਗੇ ਓਨਾ ਹੀ ਮਿੱਠਾ ਹੋਊਗਾ ਨਾ।
ਹੂੰ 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 ਹੂੰ
ਜਿੱਦਾਂ ਦੇ ਲੋਕਾਂ ਨੂੰ ਤੁਸੀਂ ਅੱਗੇ ਆਉਣ ਦਓਗੇ, ਉੱਦਾਂ ਦੀ ਉਹ ਰਾਜਨੀਤੀ ਲੈ ਕੇ ਆਉਣਗੇ, ਉੱਦਾਂ ਦੀ ਉਹ ਹਨੇਰੀ ਲਿਆਉਣਗੇ ਉੱਥੇ, ਉੱਦਾਂ ਦਾ ਸਾਰਾ ਕੰਮ ਕਰਨਗੇ।
ਹੂੰ ਜੀ
ਉਹ ਜੋ ਕੋਈ ਪੰਜਾਬ 'ਚ ਪਹਿਲੋਂ ਹੋ ਰਿਹਾ ਵੀ ਇਹ ਵੀ ਇਸੇ 'ਚ ਕੰਮ ਦੀ ਦੇਣੀ ਹੈ ਨਾ।
ਹੂੰ ਜੀ ਜੀ ਜੀ
ਜੋ ਕੁਝ ਵਾਪਰਿਆ ਇਸ ਵੇਲੇ ਪੰਜਾਬ ਦੇ ਵਿੱਚ, ਚਾਹੇ ਲਾਅ ਐਂਡ ਆਰਡਰ ਦਾ ਹੈਗਾ ਜਾਂ ਕਰਪਸ਼ਨ ਵਾਲਾ ਪਾਸਾ ਹੈਗਾ ਜਾਂ ਗੈਂਗਸਟਰ ਦਾ ਹੈਗਾ, ਉਹ ਕਿਹਦੀ ਪ੍ਰੋਡਕਟ ਵਾ? ਉਹ ਇਸ ਰਾਜਨੀਤੀ ਦੀ ਪ੍ਰੋਡਕਟ ਵਾ ਨਾ।
ਹੂੰ ਜੀ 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 ਬਿਲਕੁਲ।
ਤਾਂ ਕਿਉਂ ਉਹਨੂੰ ਹੋਰ ਸਟਰੈਂਥਨ ਕਰਨ ਡਏ ਹੋ? ਤੇ ਇਸ ਕਰਕੇ ਮੈਨੂੰ ਤਾਂ ਲੱਗਦਾ ਵੀ ਸਰਕਾਰ ਤੋਂ ਸਾਨੂੰ ਬਹੁਤ ਆਸ ਸੀ, ਪਰ ਇਹ ਸਰਕਾਰ ਤਾਂ ਪਹਿਲਿਆਂ ਨਾਲੋਂ ਵੀ ਦੋ ਕਦਮ ਅੱਗੇ ਜਾ ਕੇ ਤੇ ਇਹਨੇ ਜਿਹੜਾ ਉਹਨਾਂ ਖਾਈ ਸੁੱਟਿਆ ਸੀ, ਇਹਨੇ ਤਾਂ ਹੁਣ ਡੂੰਘੀ ਖੱਡ ਜਿਹੜੀ ਹੈਗੀ ਉਸ ਪਾਸੇ ਨੂੰ ਧੱਕਣ ਦੀ ਕੋਸ਼ਿਸ਼ ਕੀਤੀ ਪੰਜਾਬ।
ਹੂੰ ਹੂੰ ਖੈਰ, ਵੇਖਣ ਵਾਲੀ ਗੱਲ ਹੈ ਕਿ ਕਦੋਂ ਕੋਈ ਨਵਾਂ ਚੰਨ ਚੜ੍ਹੇ ਪੰਜਾਬ ਦੇ ਵਿੱਚ ਤੇ ਜਿਹੜੇ ਅਜਿਹੀ ਫਿਕਰਮੰਦੀ ਉਹ ਸਾਰੀ ਇੱਕ ਵਾਰ ਕਿਸੇ ਨਵੇਂ ਚਾਨਣ ਦੇ ਵਿੱਚ ਉਹ ਅੱਗੇ ਵਧੇ, ਕਹਿਣ ਦਾ ਭਾਵ ਕਿ ਕੋਈ ਮਾਹੌਲ ਜਗਮਗ ਵਾਲਾ ਬਣੇ। ਖੈਰ, ਅੱਜ ਦੇ ਇਸ ਫਿਕਰਮੰਦੀ ਵਾਲੇ, ਚਿੰਤਾ ਭਰੇ ਵਾਲੇ ਜਿਹੜੇ ਮਾਮਲੇ ਜ਼ਿਲ੍ਹਾ ਪ੍ਰੀਸ਼ਦ ਪੰਚਾਇਤ ਸਮਿਤੀ ਚੋਣਾਂ ਦੇ ਨਾਲ ਜੁੜੇ, ਤੇ ਦਰਸ਼ਕਾਂ ਸਨੇਹੀ ਨੂੰ ਇੱਕ ਵਾਰ ਫਿਰ ਦੱਸ ਦਈਏ ਕਿ ਸਾਡੇ ਨਾਲ ਜੁੜੇ ਸਨ ਉੱਘੇ ਰਾਜਸੀ ਮਾਹਰ, ਪ੍ਰਸਿੱਧ ਲੇਖਕ ਪ੍ਰੋਫੈਸਰ ਡਾਕਟਰ ਜਗਰੂਪ ਸਿੰਘ ਸੇਖੋਂ ਜੀ। ਸੋ ਸੇਖੋਂ ਸਾਹਿਬ, ਚੈਨਲ ਲਈ ਵਕਤ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ।
Thank you, thank you, thank you, thank you.
E-Mission Punjabi.